ਕਹਿੰਦੇ ਕੋਈ ਨਹੀਂ, ਸਾਲ ਕੁ ਰਹਿ ਗਿਆ, ਅਸੀਂ ਆਵਾਂਗੇ, ਫਿਰ ਤੁਹਾਡੀਆਂ ਚੰਗਿਆੜਾਂ ਕਢਾਵਾਂਗੇ।
ਸਾਡੀ ਵਾਰੀ ਆਉਣੀ।
ਜੇ ਅਸੀਂ ਕੰਮ ਕੀਤਾ ਵੋਟ ਪਾਇਓ, ਨਹੀਂ ਤੁਸੀਂ ਕਿਹਾ ਕਰੋਗੇ।
ਹੂੰ
ਧੂਰੀ ਬੋਲਦਾ bhagwant mann ਵੀ ਕਾਗਜ਼ ਭਰ ਕੇ ਜਾਓ ਜੀ, ਤੁਹਾਨੂੰ ਉੱਥੇ ਆਉਣ ਦੀ ਲੋੜ ਨਹੀਂ, ਕਰੋ ਹੋਰ ਥਾਂ ਤੇ ਪ੍ਰਚਾਰ।
ਹੂੰ
ਹੁਣ ਕੀ ਕਹਿੰਦਾ, ਜੇ ਜਿਤਾਉਂਗੇ ਕੰਮ ਤਾਂ ਤਾਂ ਹੀ ਹੋਣਗੇ ਜੇ ਸਾਡਾ ਬੰਦਾ ਜਿਤਾਉਂਗੇ, ਜੇ ਜਿਤਾਉਂਗੇ ਤਾਂ ਮੰਤਰੀ ਬਣਾ ਦੂ।
ਹੂੰ
ਇੰਨਾ ਝੂਠ ਬੋਲਦੇ ਨੇ, ਐਡਾ ਬੇਸ਼ਰਮੀ ਨਾਲ ਝੂਠ ਬੋਲਦੇ ਨੇ। ਹੁਣ ਤਾਂ ਇਹਨਾਂ ਦੀ ਨਾ ਆਲੋਚਨਾ ਕਰਨ ਨੂੰ ਜੀ ਨਹੀਂ ਕਰਦਾ ਵੀ ਯਾਰ ਕਿੰਨਾ ਕੁ ਕੁਝ ਕਹੀ ਜਾਈਏ ਇਹਨਾਂ ਬਾਰੇ। ਜਦੋਂ ਵੀ ਕੋਈ ਗੱਲ ਹੁੰਦੀ ਆ, ਤੁਹਾਡੀ ਕੰਡੇ ਬੀਜੇ ਹੋਏ ਨੇ, ਤੁਸੀਂ ਵੀ ਐਂ ਕਰਦੇ ਸੀ, ਇਹਦਾ ਮਤਲਬ ਤੁਹਾਡੇ ਨਾਲ ਵੀ ਹੁਣ ਉਹੀ ਹੋਊ ਨਾ।
ਹੂੰ
ਇਹ ਸੱਦਾ ਦਿੰਦੇ ਹੋ ਵੀ ਕਿਉਂਕਿ ਅਸੀਂ ਵੀ ਉਹਨਾਂ ਵਰਗੇ ਆ, ਸਾਡੇ ਨਾਲ ਵੀ ਗਾਹਾਂ ਨੂੰ ਉਹੀ ਕਰਿਓ ਜਿਹੜੀ ਉਹਨਾਂ ਨਾਲ ਕੀਤੀ ਸੀ।
ਹੂੰ ਆ ਪਟਿਆਲੇ ਵਾਲੀ ਆਡੀਓ ਲੀਕ ਨੇ ਜਿਹਦੇ 'ਚ ਇੱਕ ਵੱਡੇ ਪੁਲਿਸ ਅਫਸਰ ਆਪਣੇ ਬਾਕੀ ਅਫਸਰਾਂ ਨੂੰ ਹਦਾਇਤਾਂ ਦੇਈ ਜਾਂਦਾ ਕਿ ਕਾਗਜ਼ ਸੈਂਟਰਾਂ ਤੱਕ ਪਹੁੰਚਣ ਹੀ ਨਹੀਂ ਦੇਣੇ, ਘਰੇ ਹੀ ਨੱਪ ਲਓ, ਉੱਥੇ ਹੀ ਪਾੜ ਦਿਓ ਜਾਂ ਰੱਦ ਕਰਵਾਉਣੇ ਆ। ਤਾਂ ਇਹ ਜਿਹੜੀਆਂ ਹਦਾਇਤਾਂ ਉਸ ਨੂੰ ਲੈ ਕੇ ਕੋਈ ਜਾਂਚ ਨਹੀਂ ਹੋਈ, ਕੁਝ ਨਹੀਂ ਹੋਇਆ। ਅਫਸਰਾਂ ਨੇ ਵੀ ਕਹਿ ਦਿੱਤਾ ਜੀ ਇਹ ਤਾਂ ਏ ਆਈ ਨਾਲ ਬਣੀ ਹੈ, ਅੱਜ ਕੱਲ੍ਹ ਇਹ ਵੀ ਰਿਵਾਜ ਹੈ।
ਮੈਂ ਕਹਿੰਦਾ ਜੀ ਏ ਆਈ ਨਾਲ ਬਣੀ ਹੈ, ਮੰਨ ਲਓ, ਇਹਦੀ ਜਾਂਚ ਕੌਣ ਕਰਾਊ?
ਹੂੰ ਹੂੰ
ਕਰਾਓ ਜਾਂਚ ਨਾ ਫਿਰ, ਜੇ ਤੁਹਾਡੇ 'ਚ ਇੰਨੀ ਹਿੰਮਤ ਆ ਉਹਦੀ ਜਾਂਚ ਕਰਾਓ।
ਹੂੰ ਹੂੰ
ਜਿਹੜੀਆਂ ਵੀਡੀਓ ਬਣੀਆਂ ਹੋਈਆਂ ਨੇ ਫਿਰ ਤੁਸੀਂ ਏ ਆਈ ਨਾਲ ਬਣੀਆਂ, ਕੱਲੇ ਕੱਲੇ ਅਫਸਰ ਦਾ ਨਾਮ ਕਿਵੇਂ ਆਜੂ? ਫਿਰ ਐ ਕਿਵੇਂ ਆਜੂ? ਇੰਨੇ ਇੰਨੇ ਥਾਂ ਨੇ, ਉੱਥੇ ਪਹਿਲਾਂ ਆਪਾਂ ਐ ਕੀਤਾ ਹੋਇਆ, ਐਤਕੀ ਐ ਕਰਨਾ, ਉੱਥੇ ਪਹਿਲਾਂ ਇੱਕ ਡੀਐਸਪੀ ਆ, ਐਤਕੀ ਉੱਥੇ ਡਬਲ ਲਾਉਣੇ ਨੇ ਕਿਉਂਕਿ ਸੁਖਬੀਰ ਉੱਥੇ ਆ ਰਿਹਾ, ਫਿਰ ਆਹ ਕਰਨਾ।
ਹੂੰ ਹੂੰ
ਇੰਨੀ ਫੈਕਚੁਅਲ ਹਕੀਕਤ ਆ ਜਿਹੜੀ ਏ ਆਈ ਨਾਲ ਕਿਵੇਂ ਬਣ ਗਈ? ਜਿਨ੍ਹਾਂ ਦੀਆਂ ਵੀਡੀਓ ਬਣੀਆਂ ਹੋਈਆਂ ਨੇ ਉਹ ਅਣਪਛਾਤੇ ਕਿਵੇਂ ਹੋਏ ਜੀ?
ਹੂੰ ਹੂੰ
ਐਮਐਲਏ ਦੇ ਨਾਲ ਖੜੇ ਨੇ ਬੰਦੇ, ਬੰਦੇ ਪਛਾਣਦੇ ਨੇ, ਪੁਲਿਸ ਵਾਲੇ ਵੀ ਜਾਣਦੇ ਨੇ ਵੀ ਇਹ ਕੌਣ ਨੇ। ਗੈਂਗਸਟਰ ਫੜੇ ਹੋਏ ਨੇ, ਉਹਨਾਂ ਨਾਲ ਅਫਸਰ ਕਲੱਬਾਂ 'ਚ ਨੱਚ ਰਹੇ ਨੇ, ਹਿਰਾਸਤ 'ਚ ਹੁੰਦੇ ਹੋਏ ਉਹਨਾਂ ਦੀ ਸ਼ਾਪਿੰਗ ਕਰਾਈ ਜਾ ਰਹੀ ਆ। ਉਹ ਫਿਰ ਉੱਡ ਜਾਂਦੇ ਨੇ, ਉਹਨਾਂ ਨੂੰ ਉਹਦੀਆਂ ਸਹੇਲੀਆਂ ਮਿਲਣ ਜਾਂਦੀਆਂ ਨੇ।
ਜਿਹੜਾ ਐਸਆਈ ਮੌਕੇ ਤੇ ਜਾਂਦਾ ਉਹ ਇੱਕ ਸਫਾਈ ਕਰਮਚਾਰੀ ਨੂੰ ਲਿਜਾਣਾ ਪਿਆ ਉਹਨੂੰ, ਪੁਲਿਸ ਥਾਣਿਆਂ 'ਚ ਹੀ ਨਹੀਂ ਲੱਭਦੀ।
ਅਧਿਆਪਕ ਸਕੂਲਾਂ 'ਚ ਨਹੀਂ ਲੱਭਦੇ। ਸਾਮ ਦਾਮ ਦੰਡ ਭੇਦ ਲੜਾਈ ਝਗੜਾ ਜੋ ਮਰਜ਼ੀ ਕਰੋ, ਚੋਣ ਜਿੱਤਣੀ ਆ। ਐਡੀ ਬੇਸ਼ਰਮੀ ਦੀ ਗੱਲ ਆ ਕਿ ਮੁੜ ਕੇ ਕਿਸੇ ਨੇ ਐਂ ਵੀ ਨਹੀਂ ਕਿਹਾ ਉਹਦੇ ਨਿੱਜੀ ਵਿਚਾਰ ਨੇ।
ਪੰਜਾਬ ਦੀ ਸਿਆਸਤ ਵਿੱਚ ਆਏ ਦਿਨ ਕੋਈ ਨਾ ਕੋਈ ਰੰਗ ਦੇਖਣ ਨੂੰ ਮਿਲਦਾ ਹੈ, ਪਰ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਵਿੱਚ ਇੱਕ ਵਾਰੀ ਫੇਰ ਉਸ ਤਰ੍ਹਾਂ ਦਾ ਮਾਹੌਲ ਬਣ ਗਿਆ ਜਿਵੇਂ ਪਿੱਛੇ ਅਸੀਂ ਪੰਚਾਇਤੀ ਚੋਣਾਂ 'ਚ ਦੇਖ ਕੇ ਹਟੇ ਹਾਂ। ਪਰ ਦਰਅਸਲ ਨੁਕਸ ਕਿੱਥੇ ਹੈ ਇਹ ਸਾਰੇ ਸਿਸਟਮ ਦੇ ਵਿੱਚ? ਹਰੇਕ ਨੂੰ ਹਰ ਕੇਸ ਦੇ ਵਿੱਚ ਅਦਾਲਤਾਂ ਵਿੱਚ ਦਰਵਾਜ਼ੇ ਕਿਉਂ ਖੜਕਾਉਣੇ ਪੈਂਦੇ ਆ? ਕੋਈ ਅਜਿਹਾ ਕੇਸ ਨਹੀਂ ਬਹੁ ਚਰਚਿਤ ਹਾਈ ਕੋਰਟ ਜਾਏ ਬਿਨਾਂ ਜਿਸ ਦਾ ਹੱਲ ਹੋਇਆ ਹੋਵੇ। ਇਸ ਸਾਰੇ ਮਾਹੌਲ ਬਾਰੇ ਕੀ ਕੀ ਸਮਝ ਹੈ, ਕਿਸ ਦੀ ਕੀ ਕਹਿੰਦੀ ਹੈ, ਸਾਰੇ ਆਪਣੀਆਂ ਪ੍ਰਤੀਕਿਰਿਆਵਾਂ ਦਿੰਦੇ ਨੇ, ਪਰ ਇਸ ਬਾਰੇ ਵਿਸਥਾਰਪੂਰਵਕ ਗੱਲਬਾਤ ਕਰਾਂਗੇ। ਇਸ ਵਕਤ ਮੇਰੇ ਨਾਲ ਨੇ Malvinder Singh Mali ਜੀ। ਆ ਮਾਲੀ ਸਾਹਿਬ, ਲੰਮੇ ਸਮੇਂ ਤੋਂ ਜਦੋਂ ਜਦੋਂ ਇਸ ਤਰ੍ਹਾਂ ਦਾ ਮਾਹੌਲ ਬਣਦਾ ਹੈ, ਹਰੇਕ ਆਪਣੀ ਰਾਏ ਰੱਖ ਦਿੰਦਾ ਹੈ, ਪਰ ਇਹਨਾਂ ਚੀਜ਼ਾਂ ਦਾ ਹੱਲ ਕਿਉਂ ਨਹੀਂ ਨਿਕਲਦਾ? ਜਿਹਦੇ ਹੱਥ ਸੱਤਾ ਆਉਂਦੀ ਹੈ ਉਹੀ ਘਸੀਟੀ ਤੁਰਿਆ ਆਉਂਦਾ, ਫਿਰ ਮੰਨਣ ਨੂੰ ਤਿਆਰ ਨਹੀਂ ਹੁੰਦੇ। ਆਡੀਓ ਲੀਕ ਹੁੰਦੀ ਹੈ, ਉਹਨੇ ਬੜੇ ਖਿਲਾਰੇ ਪਾ ਦਿੱਤੇ। ਤੁਸੀਂ ਕੀ ਸਮਝਦੇ ਹੋ, ਤੁਹਾਡੀ ਸਮਝ ਕੀ ਕਹਿੰਦੀ ਹੈ?
ਉਹ ਜਿਵੇਂ ਇੱਕ ਪੰਜਾਬੀ ਦਾ ਮੁਹਾਵਰਾ ਨਾ ਜੀ, ਤਾਲੋਂ ਖੁੱਥੀ ਡੂਮਣੀ ਗਾਵੇ ਆਲ ਪਤਾਲ।
ਅਸਲ ਦੇ ਵਿੱਚ ਚੁਰਾਸੀ ਤੋਂ ਬਾਅਦ ਕਹਿ ਲਓ ਜਾਂ ਛਿਆਨਵੇਂ ਸਤਾਨਵੇਂ ਤੋਂ ਬਾਅਦ ਕਹਿ ਲਓ ਮਤਲਬ ਸਿਆਸੀ ਪਾਰਟੀਆਂ ਮੁੱਦਿਆਂ ਨੂੰ ਛੱਡ ਗਈਆਂ।
ਜੀ, ਹੂੰ
ਇਸੇ ਕਰਕੇ ਇਹ ਅੰਦੋਲਨ ਨੂੰ ਛੱਡ ਗਈਆਂ, ਮੁੱਦਿਆਂ ਨੂੰ ਛੱਡ ਗਈਆਂ, ਅੰਦੋਲਨ ਨੂੰ ਛੱਡ ਗਈਆਂ। ਸਾਰਾ ਫੋਕਸ ਇਹ ਹੋ ਗਿਆ ਵੀ ਆਪਾਂ ਸੱਤਾ ਕਿਵੇਂ ਹਥਿਆਉਣੀ ਆ।
ਹੂੰ
ਜਦੋਂ ਸਿਆਸਤ ਬਦਲਦੀ ਆ ਨਾ ਜੀ, ਫਿਰ ਉਹਦੇ ਨਾਲ ਜੁੜ ਕੇ ਸਾਰਾ ਕੁਝ ਹੀ ਬਦਲਦਾ। ਤੁਸੀਂ ਦੇਖੋ ਪੰਜਾਬ 'ਚ ਜਦੋਂ ਰਾਜ ਗਵਰਨਰੀ ਲਾਇਆ, ਸਭ ਤੋਂ ਪਹਿਲਾਂ ਵਿਦਿਆਰਥੀਆਂ ਦੀਆਂ ਚੋਣਾਂ ਬੰਦ ਕੀਤੀਆਂ ਕਿਉਂਕਿ ਉੱਥੇ ਇੱਕ ਸਿੱਖਿਆ ਹੁੰਦੀ ਸੀ, ਜੋ ਆਪਾਂ ਕਹਿੰਦੇ ਆ ਨਾ ਉਹਨਾਂ ਵੇਲਿਆਂ ਦੇ ਆਏ ਸੀ, ਉਹਦੇ ਵਿੱਚੋਂ ਲੋਕਾਂ ਦੇ ਇੱਕ ਹਿਸਾਬ ਨਾਲ ਜਿਵੇਂ ਉਹ ਪਾਸ਼ ਦੀ ਕਵਿਤਾ ਨਾ, ਸਭ ਤੋਂ ਖਤਰਨਾਕ ਹੁੰਦਾ ਹੈ ਸੁਪਨਿਆਂ ਦਾ ਮਰ ਜਾਣਾ ਸੁਪਨੇ ਮਾਰਤੇ ਲੋਕਾਂ ਦੇ, ਐਡਾ ਬਾਹਲਾ ਤਸ਼ੱਦਦ ਹੋਇਆ, ਮੁੜ ਕੇ ਉਹਦਾ ਕੋਈ ਇਨਸਾਫ ਦੀ ਗੱਲ ਨਹੀਂ ਚੱਲੀ, ਵਾਅਦੇ ਕਰਕੇ ਮੁੱਕਰ ਗਏ, ਜਿਹਦੇ ਕਰਕੇ ਲੋਕ ਇਹ ਕਹਿਣ ਲੱਗੇ ਵੀ ਜਿਹੜੀ ਪੰਜ ਦਰਿਆਵਾਂ ਦੀ ਧਰਤੀ ਆ, ਜਿਹੜੀ ਕਹਿੰਦੇ ਆ ਦੁਨੀਆ ਦੀ ਸਭ ਤੋਂ ਵਧੀਆ ਧਰਤੀ ਆ, ਯਾਰ ਉੱਥੇ ਲੋਕਾਂ ਦਾ ਰਹਿਣ ਨੂੰ ਕਿਉਂ ਨਹੀਂ ਜੀ ਕਰਦਾ?
ਜੀ, ਜੀ। ਹੂੰ
ਰੁਜ਼ਗਾਰ ਦੇ ਦਰਵਾਜ਼ੇ ਬੰਦ ਹੋ ਗਏ, ਮਸਲੇ ਮੁੱਦੇ ਹੱਲ ਹੋਣੋਂ ਹਟ ਗਏ, ਵਾਅਦੇ ਹੋ ਗਈਆਂ ਖਰਾਇਤਾਂ, ਆਟਾ ਜੀ, ਦਾਲ ਜੀ, ਬੁਢਾਪਾ ਸਕੀਮ ਜੀ, ਮਤਲਬ ਬੀਬੀਆਂ ਨੂੰ ਆਹ ਜੀ, ਵਿਆਹ ਵੇਲੇ ਆਹ ਜੀ, ਉਹ ਕੁਛ। ਯਾਨੀ ਠੀਕ ਆ, ਲੋਕਾਂ ਨੂੰ ਸਹਾਇਤਾ ਦੀ ਲੋੜ ਆ, ਉਹ ਵੀ ਅੰਨੇਵਾਹ ਹੋ ਗਈ, ਮਤਲਬ ਬਿਨਾਂ ਕਿਸੇ ਗੱਲ ਕੀਤੇ।
ਹੂੰ
ਇੱਕ ਲੋੜਵੰਦਾਂ ਦੀ ਸਹਾਇਤਾ ਦੀ ਗੱਲ, ਮਤਲਬ ਹੁਣ ਪੂਰਾ ਉਧਰਲੇ ਪਾਸੇ ਸਿਰੇ ਲਾਤਾ ਗੱਲ। ਫਿਰ ਇਹ ਕਹਿਣ ਲੱਗੇ ਵੀ ਜੇ ਤੁਹਾਡੇ ਤੋਂ ਪੈਸੇ ਲੈਂਦੇ ਨੇ ਲੈ ਲਿਓ ਮਤਲਬ ਵੋਟ ਦਾ ਪੈਸਾ ਜਨਤਕ ਤੌਰ ਤੇ ਲੀਡਰ ਕਹਿਣ ਲੱਗ ਗਏ, ਜਿਹੜਾ ਗੈਰ ਕਾਨੂੰਨੀ ਆ।
ਜੀ,
ਪਹਿਲਾਂ ਲੋਕ ਰੋਕਦੇ ਹੁੰਦੇ, ਪਹਿਰੇ ਦਿੰਦੇ ਹੁੰਦੇ ਵੀ ਰਾਤਾਂ ਨੂੰ ਪੈਸੇ ਨਾ ਮੰਗਣ ਆ ਜਾਣ, ਇਹ ਨਾ ਹੁਣ। ਹੁਣ ਇੰਨੀ ਸਾਰਿਆਂ ਦੀ ਖੁੱਲੀ ਖੇਡ ਹੋ ਗਈ ਨਾ ਵੀ, ਕਿਉਂਕਿ ਨਹੀਂ ਤਾਂ ਲੋਕ ਕਹਿੰਦੇ ਸੀ ਯਾਰ ਅਕਾਲੀਆਂ ਦਾ ਆਇਆ ਕਿਰਦਾਰ, ਕਾਂਗਰਸੀਆਂ ਦਾ ਕਿਰਦਾਰ ਆ।
ਹੂੰ
ਅਕਾਲੀ ਮੁੱਦਿਆਂ ਖਾਤਰ ਲੜਦੇ ਸੀ, ਫਿਰ ਛੱਡ ਗਏ। ਕਾਂਗਰਸ ਤੇ ਲੜਦੀ ਨਹੀਂ ਸੀ ਕਿਸੇ ਮੁੱਦੇ ਖਾਤਰ।
ਹੂੰ
ਇਹ ਤਾਂ ਠੀਕ ਆ ਆਪਦੀ ਪਾਰਟੀ ਬਣਾਉਂਦੇ ਕੁਝ, ਉਹਨਾਂ ਤੋਂ ਅੱਕ ਜਾਂਦੇ, ਅਕਾਲੀਆਂ ਤੋਂ ਅਗਲੇ ਇਹਨਾਂ ਨੂੰ ਵਾਰੀ ਦੇ ਦਿੰਦੇ। ਇਹ ਬਾਰੀ ਵੱਟੇ ਵਾਲੀ ਖੇਡ ਸੀ, ਉੱਤਰ ਕਾਟੋ ਮੈਂ ਚੜਾਂ। ਇੰਨੇ ਅੱਕ ਗਏ ਲੋਕ ਇਹਨਾਂ ਤੋਂ ਵੀ ਯਾਰ ਕੋਈ ਵੀ ਮਤਲਬ ਖੁਰਚ ਤੇ ਦੋਹੇ ਵੀ ਯਾਰ ਨਵੇਂ ਆਉਂਦੇ ਆ ਜਾਂ ਆਉਣ ਦੋ, ਗੱਲਾਂ ਚੱਲਣ ਲੱਗ ਗਈਆਂ। ਉਹ ਵੀ ਯਾਰ ਉਹ ਤਾਂ ਪਕਰੋੜ ਨੇ ਲੁੱਟ ਕਰਨ ਲਈ, ਇਹ ਤਾਂ ਨਵੇਂ ਨੇ, ਇਹਨਾਂ ਨੂੰ ਹਿਸਾਬ ਨਹੀਂ ਲੱਗਣਾ, ਪੰਜ ਕੁ ਸਾਲਾਂ 'ਚ ਇਹ ਕੀ ਕਰ ਲੈਣਗੇ, ਉਹਨਾਂ ਨੇ ਤਾਂ ਇੰਨੇ ਇੰਨੇ ਸਾਲ ਕਰ ਲਿਆ। ਜਾਣੀ ਬਦਲਾਅ ਦੇ ਨਾਂ ਤੇ ਅੱਖਾਂ ਮੀਚ ਕੇ ਲੋਕਾਂ ਨੇ ਵੋਟਾਂ ਪਾਤੀਆਂ। ਫਿਰ ਕਿਉਂਕਿ ਚਾਹੇ ਅਕਾਲੀਆਂ ਦੀ ਗੱਲ ਲੈ ਲਓ, ਚਾਹੇ ਕਾਂਗਰਸੀਆਂ ਦੀ ਗੱਲ ਲੈ ਲਓ, ਕਿਸੇ ਨੇ ਕੰਨਾ ਬਿੰਦੀ ਬਦਲਿਆ? ਪੰਜਾਬ ਕਾਂਗਰਸ ਆ ਮਿੱਥੀ ਫਿਰਦੀ ਆ ਵੀ ਰਾਜ ਤਾਂ ਸਾਡਾ ਆਏ ਜਾਣਾ, ਮੁੱਖ ਮੰਤਰੀ ਕੌਣ ਬਣੂ? ਅਕਾਲੀ ਨੇ ਅਕਾਲ ਤਖਤ ਸਾਹਿਬ ਨੇ ਕਰਾ ਦਿੱਤਾ, ਪਿਛਲੀ ਸਿਆਸਤ ਤੇ ਕਾਟਾ ਮਾਰਿਆ ਵੀ ਤੁਸੀਂ ਕੀਤਾ ਕੀ ਆ ਹੁਣ ਤੱਕ, ਤੇ ਉਹਨਾਂ ਨੇ ਉਹਨਾਂ ਨੂੰ ਝੱਗਾ ਚੱਕਤਾ, ਕੋਈ ਪਰਵਾਹ ਨਹੀਂ। ਕਹਿੰਦਾ ਸਾਡੀ ਸਰਕਾਰ ਆਊਗੀ ਉਵੇਂ ਹੀ ਕਰਾਂਗੇ ਜਿਵੇਂ ਪਹਿਲਾਂ ਕੀਤਾ ਸੀ ਵਿਕਾਸ ਦੇ ਨਾਂ ਤੇ। ਹੁਣ ਵੀ ਜਿਹੜਾ ਕੁਝ ਹੋ ਰਿਹਾ, ਐਂ ਥੋੜੋ ਕਹਿੰਦੇ ਆ ਵੀ ਇਹ ਗੈਰ ਕਾਨੂੰਨੀ ਆ, ਇਹਦੀ ਜਾਂਚ ਹੋਵੇ, ਇਹ ਤੇ ਮੁਕੱਦਮੇ ਦਰਜ ਹੋਣ। ਕਹਿੰਦੇ ਕੋਈ ਨਹੀਂ, ਸਾਲ ਕੁ ਰਹਿ ਗਿਆ, ਅਸੀਂ ਆਵਾਂਗੇ, ਫਿਰ ਤੁਹਾਡੀਆਂ ਚੰਗਿਆੜਾਂ ਕਢਾਵਾਂਗੇ। ਇਹ ਕਿਹੜੀ ਸਿਆਸਤ ਆ ਜੀ?
ਜਦੋਂ ਸੱਤਾ ਦਾ ਜ਼ੋਰ, ਹੇਠਾਂ ਧੜੇਬਾਜ਼ੀ ਦੀ ਤਾਕਤ ਦਾ ਜ਼ੋਰ, ਫੇਰ ਇਹੋ ਜਿਹਾ ਗੈਂਗਸਟਰ ਪੋਲਿਟਿਕਸ ਆ ਗਈ ਹੁਣ ਤੁਹਾਡੇ ਸਾਹਮਣੇ। ਜਾਂ ਪਹਿਲਾਂ ਗਰੁੱਪ ਵਰਤਦੇ ਹੁੰਦੇ, ਉਦੋਂ ਗੈਂਗਸਟਰ ਸ਼ਬਦ ਨਹੀਂ ਕਹਿੰਦੇ ਸੀ, ਹੁਣ ਵੀ ਇਹ ਤੇ ਕਈ ਵਾਰ ਰੋਕ ਲੱਗਦੀ ਆ, ਉਦੋਂ ਅਗਲੇ ਕਹਿੰਦੇ ਯਾਰ ਉਹਨਾਂ ਬਦਮਾਸ਼ ਰੱਖੇ ਹੋਏ ਨੇ,
ਜਾਂ ਕਹਿ ਦਿੰਦੇ ਸੀ ਆਮ ਪਿੰਡਾਂ 'ਚ ਕਿ ਇਹ ਤਾਂ ਐਮਐਲਏ ਦਾ ਗੁੰਡਾ ਹੈ, ਐਮਐਲਏ ਦਾ ਬਦਮਾਸ਼,
ਹਾਂ ਇਸ ਤਰ੍ਹਾਂ ਦਾ ਸੀ। ਫਿਰ ਹਲਕੇ ਇੰਚਾਰਜ ਬਣਾਤੇ। ਪਹਿਲਾਂ ਕਹਿੰਦੇ ਸੀ ਵੀ ਜਿਹੜਾ ਜਿੱਤ ਗਿਆ ਚਲੋ ਠੀਕ ਆ ਵੀ ਉਹਦੇ ਹਲਕੇ 'ਚ ਚੱਲੂ, ਵਿਰੋਧੀ ਐਮਐਲਏਆਂ ਦੇ ਵੀ ਨੱਟ ਕੱਸਤੇ ਵੀ ਚਾਹੇ ਚਾਲੀ ਜਿੱਤ ਜਾਣ ਵਿਰੋਧੀ, ਚਾਲੀ ਹਲਕਿਆਂ 'ਚ ਕੰਮ ਨਹੀਂ ਹੋਊਗਾ। ਫਿਰ ਕਹਿੰਦੇ ਸੀ ਜਿਹੜੇ ਵੀ ਇੱਕ ਵਾਰ ਸਾਡੀ ਸਰਕਾਰ ਬਣਾ ਦਿਓ, ਉਦੋਂ ਬਾਅਦ ਜੇ ਅਸੀਂ ਕੰਮ ਕੀਤਾ ਵੋਟ ਪਾਇਓ, ਨਹੀਂ ਤੁਸੀਂ ਕਿਹਾ ਕਰੋਗੇ। ਧੂਰੀ ਬੋਲਦਾ ਭਗਵੰਤ ਮਾਨ ਵੀ ਕਾਗਜ਼ ਭਰ ਕੇ ਜਾਓ ਜੀ, ਤੁਹਾਨੂੰ ਉੱਥੇ ਆਉਣ ਦੀ ਲੋੜ ਨਹੀਂ, ਕਰੋ ਹੋਰ ਥਾਂ ਤੇ ਪ੍ਰਚਾਰ। ਹੁਣ ਕੀ ਕਹਿੰਦਾ, ਜੇ ਜਿਤਾਉਂਗੇ ਕੰਮ ਤਾਂ ਤਾਂ ਹੀ ਹੋਣਗੇ ਜੇ ਸਾਡਾ ਬੰਦਾ ਜਿਤਾਉਂਗੇ, ਜੇ ਜਿਤਾਉਂਗੇ ਤਾਂ ਮੰਤਰੀ ਬਣਾ ਦੂੰ। ਮਤਲਬ ਕਿਹੜਾ ਆ ਗਈ ਗੱਲ, ਮਤਲਬ ਕਿਵੇਂ ਵਰਤਾਂਤ ਸਾਰੇ ਕਾਸੇ ਦਾ ਬਦਲ ਗਿਆ। ਕਾਂਗਰਸ ਤੇ ਅਕਾਲੀਆਂ ਦਾ ਵੀ ਨਹੀਂ ਬਦਲਿਆ। ਇਹਨਾਂ ਤੇ ਜਿਹੜੀਆਂ ਝੂਠੀਆਂ ਦੀਆਂ ਆਸਾਂ ਬੱਝੀਆਂ ਸੀ ਉਹ ਬੁਰੀ ਤਰ੍ਹਾਂ ਟੁੱਟ ਗਈਆਂ। ਮਤਲਬ ਇੰਨਾ ਝੂਠ ਬੋਲਦੇ ਨੇ, ਐਡਾ ਬੇਸ਼ਰਮੀ ਨਾਲ ਝੂਠ ਬੋਲਦੇ ਨੇ, ਮਤਲਬ ਹੁਣ ਤਾਂ ਇਹਨਾਂ ਦੀ ਨਾ ਆਲੋਚਨਾ ਕਰਨ ਨੂੰ ਜੀ ਨਹੀਂ ਕਰਦੇ ਵੀ ਯਾਰ ਕਿੰਨਾ ਕੁ ਕੁਝ ਕਹੀ ਜਾਈਏ ਇਹਨਾਂ ਬਾਰੇ। ਤੇ ਆਹ ਫਿਰ ਤੁਸੀਂ ਦੇਖ ਲਓ, ਜਦੋਂ ਵੀ ਕੋਈ ਗੱਲ ਹੁੰਦੀ ਆ ਤੁਹਾਡੀ ਕੰਡੇ ਬੀਜੇ ਹੋਏ ਨੇ, ਤੁਸੀਂ ਵੀ ਐਂ ਕਰਦੇ ਸੀ, ਇਹਦਾ ਮਤਲਬ ਤੁਹਾਡੇ ਨਾਲ ਵੀ ਹੁਣ ਉਹੀ ਹੋਊ ਨਾ। ਇਹ ਸੱਦਾ ਦਿੰਦੇ ਹੋ ਵੀ ਕਿਉਂਕਿ ਅਸੀਂ ਵੀ ਉਹਨਾਂ ਵਰਗੇ ਆ, ਸਾਡੇ ਨਾਲ ਵੀ ਗਾਹਾਂ ਨੂੰ ਉਹੀ ਕਰਿਓ ਜਿਹੜੀ ਉਹਨਾਂ ਨਾਲ ਕੀਤੀ ਸੀ।
ਆ ਪਟਿਆਲੇ ਵਾਲੀ ਆਡੀਓ ਲੀਕ ਨੇ ਜਿਹਦੇ 'ਚ ਇੱਕ ਵੱਡੇ ਪੁਲਿਸ ਅਫਸਰ ਆਪਣੇ ਬਾਕੀ ਅਫਸਰਾਂ ਨੂੰ ਹਦਾਇਤਾਂ ਦੇਈ ਜਾਂਦਾ ਕਿ ਕਾਗਜ਼ ਸੈਂਟਰਾਂ ਤੱਕ ਪਹੁੰਚਣ ਹੀ ਨਹੀਂ ਦੇਣੇ, ਘਰੇ ਹੀ ਨੱਪ ਲਓ, ਉੱਥੇ ਹੀ ਪਾੜ ਦਿਓ ਜਾਂ ਰੱਦ ਕਰਵਾਉਣੇ ਆ। ਤਾਂ ਇਹ ਜਿਹੜੀਆਂ ਹਦਾਇਤਾਂ ਉਸ ਨੂੰ ਲੈ ਕੇ ਕੋਈ ਜਾਂਚ ਨਹੀਂ ਹੋਈ, ਕੁਝ ਨਹੀਂ ਹੋਇਆ। ਅਫਸਰਾਂ ਨੇ ਵੀ ਕਹਿ ਦਿੱਤਾ ਜੀ ਇਹ ਤਾਂ ਏ ਆਈ ਨਾਲ ਬਣੀ ਹੈ, ਅੱਜ ਕੱਲ੍ਹ ਇਹ ਵੀ ਰਿਵਾਜ ਹੈ।
ਮੈਂ ਕਹਿੰਦਾ ਜੀ ਏ ਆਈ ਨਾਲ ਬਣੀ ਹੈ, ਮੰਨ ਲਓ, ਇਹਦੀ ਜਾਂਚ ਕੌਣ ਕਰਾਊ? ਕਰਾਓ ਜਾਂਚ ਨਾ ਫਿਰ, ਜੇ ਤੁਹਾਡੇ 'ਚ ਇੰਨੀ ਹਿੰਮਤ ਆ ਉਹਦੀ ਜਾਂਚ ਕਰਾਓ। ਜਿਹੜੀਆਂ ਵੀਡੀਓ ਬਣੀਆਂ ਹੋਈਆਂ ਨੇ ਫਿਰ ਤੁਸੀਂ ਏ ਆਈ ਨਾਲ ਬਣੀਆਂ, ਕੱਲੇ ਕੱਲੇ ਅਫਸਰ ਦਾ ਨਾਮ ਕਿਵੇਂ ਆਜੂ? ਫਿਰ ਐ ਕਿਵੇਂ ਆਜੂ ਇੰਨੇ ਇੰਨੇ ਥਾਂ ਨੇ, ਉੱਥੇ ਪਹਿਲਾਂ ਆਪਾਂ ਐ ਕੀਤਾ ਹੋਇਆ, ਐਤਕੀ ਐ ਕਰਨਾ, ਉੱਥੇ ਪਹਿਲਾਂ ਇੱਕ ਡੀਐਸਪੀ ਆ, ਐਤਕੀ ਉੱਥੇ ਡਬਲ ਲਾਉਣੇ ਨੇ ਕਿਉਂਕਿ ਸੁਖਬੀਰ ਉੱਥੇ ਆ ਰਿਹਾ, ਫਿਰ ਆਹ ਕਰਨਾ। ਇੰਨੀ ਫੈਕਚੁਅਲ ਹਕੀਕਤ ਆ ਜਿਹੜੀ ਏ ਆਈ ਨਾਲ ਕਿਵੇਂ ਬਣ ਜੂ ਜੀ?
ਉਹ ਕਹਿੰਦੇ, ਲੋਕ ਕਹਿੰਦੇ ਫਿਲਮਾਂਕਣ ਵੀ ਹੋ ਗਿਆ ਉਸੇ ਆਡੀਓ ਦਾ, ਅਗਲੇ ਦਿਨ ਕੀ ਕੁਝ ਨਹੀਂ ਹੋਇਆ ਫਿਰ।
ਮੈਂ ਤੁਹਾਨੂੰ ਇਹੀ ਕਹਿ ਰਿਹਾ ਨਾ ਜੀ, ਹੁਣ ਤੁਸੀਂ ਐਫ ਆਈ ਆਰ ਨਹੀਂ ਦਰਜ ਕਰਦੇ, ਅਣਪਛਾਤਿਆਂ ਤੇ ਕਰ ਲਈਆਂ, ਜਿਹਦਾ ਮਰਜ਼ ਤੁਹਾਡੇ ਹੱਥ 'ਚ ਫੇਰ ਹਥਿਆਰ ਆ ਗਿਆ ਵੀ ਜਿਹਨੂੰ ਮਰਜ਼ੀ ਛੱਡ ਦਿਓ, ਜਿਹਨੂੰ ਮਰਜ਼ੀ ਪਾ ਦਿਓ। ਜਿਨ੍ਹਾਂ ਦੀਆਂ ਵੀਡੀਓ ਬਣੀਆਂ ਹੋਈਆਂ ਨੇ ਉਹ ਅਣਪਛਾਤੇ ਕਿਵੇਂ ਹੋਏ ਜੀ? ਐਮਐਲਏਆਂ ਦੇ ਨਾਲ ਖੜੇ ਨੇ ਬੰਦੇ, ਬੰਦੇ ਪਛਾਣਦੇ ਨੇ, ਪੁਲਿਸ ਵਾਲੇ ਵੀ ਜਾਣਦੇ ਨੇ ਵੀ ਇਹ ਕੌਣ ਨੇ, ਕਿਉਂਕਿ ਕਿਹਾ ਹੋਇਆ, ਤੈਅ ਕੀਤਾ ਹੋਇਆ ਸੀ ਵੀ ਦੇਖੋ ਬਾਹਰ ਕਰਾਂਗੇ ਅਸੀਂ, ਅੰਦਰ ਕਰਨਾ ਤੁਸੀਂ, ਸਾਡੇ ਵੱਲੋਂ ਖੁੱਲੀ ਛੁੱਟੀ ਹੈ। ਤੇ ਪੁਲਿਸ ਨੇ ਕਿਸੇ ਦਾ ਕੀ ਕੀਤਾ? ਐਡੀ ਪੁਲਿਸ ਇੱਕ ਬੰਦੇ ਨੂੰ ਨਹੀਂ ਫੜ ਸਕੀ। ਸੋ ਇਹ ਸਾਰਾ ਮਿੱਥ ਕੇ ਉੱਪਰ ਤਾਂ ਚੱਲਦਾ ਨਾ ਏਵੀਐਮ ਦੇ ਵਿੱਚ, ਫਿਰ ਵੋਟ ਚੋਰੀ ਦੀ ਗੱਲ ਆ, ਇੱਥੇ ਤੁਹਾਡੇ ਸਾਹਮਣੇ ਆ, ਇੱਥੇ ਚੋਣੇ ਚੋਰੀ ਹੋ ਰਹੀ ਆ, ਵੋਟ ਨਹੀਂ ਚੋਣੇ ਚੋਰੀ ਕਰ ਲਓ।
ਇੱਕ ਇਹ ਵੀ ਬੜੀ ਤਰਾਸਦੀ ਰਹੀ ਹੈ ਪਿਛਲੇ, ਤੁਸੀਂ ਵੀ ਕਿੰਨੇ ਕੇਸ ਹੈਂਡਲ ਕੀਤੇ, ਅੱਖੀਂ ਵੇਖੇ ਵੀ ਹੈ, ਵਿਸ਼ਲੇਸ਼ਣ ਕਰਦੇ ਰਹਿੰਦੇ ਹੋ, ਕੋਈ ਮਸਲਾ ਨਹੀਂ ਪੰਜਾਬ ਦਾ ਜਿਹੜਾ ਚਰਚਾ 'ਚ ਆਇਆ ਹੋਵੇ ਤੇ ਉਹਨਾਂ ਨੂੰ ਹਾਈ ਕੋਰਟ ਨਾ ਜਾਣਾ ਪਿਆ ਹੋਵੇ।
ਮੈਂ ਕਹਿੰਦਾ ਜੀ ਜਿਹੜੇ ਹਾਈ ਕੋਰਟ 'ਚ ਗਏ, ਚਲੋ ਉਹਨਾਂ ਦੀ ਤਾਂ ਕੋਈ ਗੱਲ ਕਿਤੇ ਚੱਲੀ, ਜਿਹੜੇ ਕਈ ਹਾਈ ਕੋਰਟ 'ਚ ਗਏ ਉਹਨਾਂ ਦਾ ਵੀ ਕੁਝ ਨਹੀਂ ਬਣਿਆ।
ਹੂੰ।
ਸਭ ਤੋਂ ਵੱਡਾ ਰੌਲਾ ਪਾਇਆ ਸੀ ਇਹਨਾਂ ਨੇ ਆਪਰੇਸ਼ਨ ਲੋਟਸ, ਵੱਡੇ ਸੀਨੀਅਰ ਆਗੂ ਡੀਜੀਪੀ ਨੂੰ ਅਰਜ਼ੀ ਦੇ ਕੇ ਆਏ ਸੀ, ਕੀ ਬਣਿਆ ਜੀ ਉਹਦਾ?
ਹੂੰ। ਹੂੰ।
ਦੱਸਣ ਕਿ ਗੱਲ ਤਾਂ ਸਿਰੇ ਲਾਉਣ। ਫਿਰ ਲਾਰੈਂਸ ਦੀ ਇੰਟਰਵਿਊ ਹੋਈਆਂ, ਡੀਜੀਪੀ ਨੇ ਲਿਖ ਕੇ ਦਿੱਤਾ ਵੀ ਨਹੀਂ ਜੀ ਪੰਜਾਬ 'ਚ ਨਹੀਂ ਹੋਈ, ਇੱਥੇ ਤਾਂ ਉਹਦੇ ਵਾਲ ਲੰਬੇ ਨੇ, ਆਏ ਨੇ ਕੱਪੜੇ।
ਇੰਟਰਵਿਊ ਹੂੰ।
ਦੂਜੀ ਇੰਟਰਵਿਊ ਜਿਹੜੇ ਕਹਿੰਦਾ ਸੀ ਵੇਸ਼ਭੂਸ਼ਾ ਚ ਉਹ ਉਸੇ ਚ ਆ ਗਈ, ਫਿਰ ਵੀ ਲਿਖ ਕੇ ਦੇਤਾ ਵੀ ਨਹੀਂ ਜੀ ਸਾਡੇ ਕਿਤੇ ਹੋਈ ਨਹੀਂ।
ਹੂੰ
ਫਿਰ ਹਾਈ ਕੋਰਟ ਨੇ ਉਹੀ ਜਾਂਚ ਬਣਾਈ, ਕਮੇਟੀ ਬਣ, ਫਿਰ ਕਿਵੇਂ ਪਤਾ ਲੱਗ ਗਿਆ ਜੀ ਖਰੜ?
ਹੂੰ।
ਤੁਸੀਂ ਦੇਖੋ ਜਿਹੜੇ ਗੈਂਗਸਟਰ ਫੜੇ ਹੋਏ ਨੇ ਉਹਨਾਂ ਨਾਲ ਅਫਸਰ ਕਲੱਬਾਂ 'ਚ ਨੱਚ ਰਹੇ ਨੇ, ਹਰਾਸਤ 'ਚ ਹੁੰਦੇ ਹੋਏ ਉਹਨਾਂ ਦੀ ਸ਼ਾਪਿੰਗ ਕਰਾਈ ਜਾ ਰਹੀ ਆ। ਉਹ ਫਿਰ ਉੱਡ ਜਾਂਦੇ ਨੇ, ਉਹਨਾਂ ਨੂੰ ਉਹਦੀਆਂ ਸਹੇਲੀਆਂ ਮਿਲਣ ਜਾਂਦੀਆਂ ਨੇ, ਉੱਡ ਜਾਂਦਿਆਂ ਨੂੰ। ਮਤਲਬ ਇੱਕ ਤਾਂ ਹਾਲ ਇੰਨਾ ਹੋ ਗਿਆ, ਵਾਰਦਾਤ ਕਤਲ ਦੀ ਹੁੰਦੀ ਆ ਪੰਜਾਬ 'ਚ, ਫੜਦਾ ਦਿੱਲੀ ਦਾ ਪੁਲਿਸ ਸਪੈਸ਼ਲ ਸੈੱਲ ਆ, ਜਿਹਦਾ ਮਤਲਬ ਕੋਈ ਜਿਹੜਾ ਆਪਰੇਸ਼ਨ ਆ ਉਹ ਉਹਨਾਂ ਦੀ ਨਿਗਰਾਨੀ 'ਚ ਚੱਲ ਰਿਹਾ।
ਹੂੰ। ਹੂੰ। ਹੂੰ।
ਐ ਫੜ ਲਿਆਉਂਦੇ ਆ ਜਿਵੇਂ ਮਤਲਬ ਖੁੱਡਿਆਂ 'ਚ ਬਿਠਾਏ ਹੁੰਦੇ ਨੇ।
ਹੂੰ।
ਸਾਰੇ ਕਤਲਾਂ ਦਾ ਕੇਸ ਦੇਖ ਲਓ ਤੁਸੀਂ ਉਹ ਮੁੰਡਾ ਮਾਰਿਆ ਕੋਟਕਪੂਰੇ, ਨੀਲਪੁਰ ਤੋਂ ਸ਼ਾਮ ਨੂੰ ਫੜ ਕੇ ਲੈ ਗਏ।
ਜੀ। ਹੂੰ।
ਉਹ ਮਾਨਸਾ ਵਾਲੇ ਨੂੰ ਗੁਜਰਾਤ ਤੋਂ ਫੜ ਕੇ ਲੈ, ਹੁਣ ਲਾਰੈਂਸ ਬਿਸ਼ਨੋਈ ਨੂੰ ਗੁਜਰਾਤ ਲੈ ਗਏ।
ਹੂੰ।
ਉਹ ਤੇ ਇਹੋ ਜਿਹੀ ਧਾਰਾ ਲਾਤੀ ਵੀ ਉਹਨੂੰ ਬਾਹਰ ਲਿਜਾਈ ਨਹੀਂ ਜਾ ਸਕਦਾ, ਨਾ ਉਹ ਤੇ ਕੋਈ ਮੁਕੱਦਮਾ ਦਰਜ ਹੋ ਸਕਦਾ। ਹੁਣ ਉਹਨਾਂ ਦੀ ਆਪਸੀ ਲੜਾਈ ਦੇ ਵਿੱਚ ਕੀ ਆ ਗਿਆ ਸਾਹਮਣੇ? ਆਡੀਓ ਆ ਰਹੀਆਂ ਨੇ ਸਾਹਮਣੇ ਉਹਨਾਂ ਦੀ, ਜੇ ਉਹ ਵੀ ਕਹਿੰਦੇ ਹੋਏ ਏਆਈ ਨਾਲ ਨੇ, ਕਰਾਓ ਜਾਂਚ ਉਹਨਾਂ ਦੀ।
ਹੂੰ। ਹੂੰ।
ਇਹ ਹਾਲ ਉਹੀ ਬਣ ਗਿਆ ਸੰਦੀਪ, ਜਿਵੇਂ ਨਾ ਖਾੜਕੂਵਾਦ ਵੇਲੇ ਬੜੀਆਂ ਲੋਕਾਂ ਨੇ ਨਿੱਜੀ ਕਿੜਾਂ ਕੱਢੀਆਂ ਨੇ, ਬੜੇ ਲੋਕ ਇਸੇ ਤਰ੍ਹਾਂ ਮਰਵਾਏ ਨੇ ਖਾਤੇ ਖਾੜਕੂਆਂ ਦੇ।
ਹੂੰ। ਹੂੰ। ਹੂੰ।
ਤੇ ਪਿੰਡ ਵਾਲੇ ਕਹਿੰਦੇ ਸੀ ਵਿਚਾਰੇ ਦਾ ਕਸੂਰ ਕੀ ਆ, ਇਹ ਤਾਂ ਕਦੇ ਦੇਖਿਆ ਵੀ ਨਹੀਂ ਇਹੋ ਜਿਹਾ ਕੁਝ ਕਰਦਾ, ਇਹਦੇ ਨਾਲ ਫਲਾਨਾ ਰੌਲਾ ਸੀ।
ਹੂੰ।
ਮਤਲਬ ਪੁਲਿਸ ਹਰਾਸਤ ਚ ਲਿਆ ਲਿਆ ਬੰਦੇ ਮਾਰੇ ਨੇ।
ਹੂੰ।
ਇਹ ਹੁਣ ਪਤਾ ਨਹੀਂ ਕਿੰਨੇ ਕੰਮ ਆ ਜਿਹੜੇ ਪੁਲਿਸ ਕਰਾਈ ਜਾ ਰਹੀ ਹੋਵੇ, ਕਿਉਂਕਿ ਜਿੱਥੇ ਨਿਸ਼ਾਨਾ ਲਾਉਣਾ ਹੁੰਦਾ ਉੱਥੇ ਲਾਉਣ ਦਿੰਦੀ ਆ, ਜਿੱਥੇ ਸੇਫ ਰੱਖਣਾ ਹੁੰਦਾ ਸੇਫ ਰੱਖਦੀ ਆ।
ਹੂੰ। ਪੁਲਿਸ
ਸਿੱਧੂ ਮੂਸੇ ਵਾਲੇ ਦਾ ਗੱਲ ਉਦਾਹਰਨ ਵੱਡੀ, ਸ਼ਾਹਰੁਖ ਫੜਿਆ ਗਿਆ, ਦਿੱਲੀ ਵਾਲਿਆਂ ਨੇ ਜਾਂਚ ਕੀਤੀ, ਉਹਨਾਂ ਦੀ ਜਾਂਚ ਚ ਆ ਗਿਆ ਵੀ ਇਹਨਾਂ ਦਾ ਨਿਸ਼ਾਨਾ ਸਿੱਧੂ ਮੂਸੇ ਵਾਲਾ, ਤੇ ਉਹਨੇ ਕਿਹਾ ਵੀ ਅਸੀਂ ਉਹਦੀ ਰੇਕੀ ਕਰ ਰਹੇ ਹਾਂ ਤੇ ਉਹਦੇ ਕੋਲੇ ਵੱਡੇ ਹਥਿਆਰ ਨੇ, ਅਸੀਂ ਨਵੇਂ ਹਥਿਆਰਾਂ ਦਾ ਇੰਤਜ਼ਾਮ ਕਰ ਰਹੇ ਹਾਂ। ਉੱਥੇ ਗੱਲ ਦਬੀ ਕਿਵੇਂ ਰਹਿ ਗਈ ਜੀ?
ਹੂੰ।
ਉਹ ਤਾਂ ਬੰਦਾ ਇੰਟਰਨੈਸ਼ਨਲ ਫੇਮ ਦਾ ਸੀ ਨਾ ਜੀ।
ਹੂੰ।
ਉਹ ਉਸ ਤਰ੍ਹਾਂ ਜੇ ਆਪਾਂ ਕਹਿ ਦਈਏ ਵੀ ਕੋਈ ਖਾੜਕੂ ਵੀ ਹੈ ਨਹੀਂ ਸੀ ਜਾਂ ਕਾਂਗਰਸ ਪਾਰਟੀ 'ਚ ਸ਼ਾਮਲ ਹੋਇਆ ਸੀ, ਚੋਣੇ ਲੜੀ ਸੀ, ਜਿਹਨੂੰ ਤੁਸੀਂ ਮੁੱਖ ਧਾਰਾ 'ਚ ਕਹਿੰਦੇ ਹੋ।
ਜੀ, ਹੂੰ।
ਮਤਲਬ ਇਸ ਕਰਕੇ ਇਹ ਗੈਂਗਸਟਰ ਪੋਲਿਟਿਕਸ ਆ ਜਿਹੜੇ ਜਿਹੜੇ ਜਿਹੜੀ ਲੋਕਾਂ ਤੇ ਦਹਿਸ਼ਤ ਪਾਉਣ ਵਾਲੀ ਆ, ਲੋਕਾਂ ਨੂੰ ਬੇਆਸ ਕਰਨ ਵਾਲੀ ਆ, ਉਹਨਾਂ 'ਚ ਅਸੁਰੱਖਿਅਤਾ ਦੀ ਭਾਵਨਾ ਭਰਨ ਵਾਲੀ ਆ।
ਹੂੰ।
ਉਹਨਾਂ ਦੇ ਵਿੱਚੋਂ ਫਿਰ ਇਹ ਗੱਲ ਨਿਕਲਦੀ ਆ ਵੀ ਚੁੱਕ ਦੋ।
ਹੂੰ।
ਪੁਲਿਸ ਮੁਕਾਬਲੇ ਪੰਜਾਬ 'ਚ ਸ਼ੁਰੂ ਹੋ ਗਏ ਜੀ, ਯੂਪੀ ਮਾਰ ਤੇ ਆ ਸਿਰਾ ਪੁਲਿਸ ਹਰਾਸ ਦੇ ਵਿੱਚ ਬੰਦੇ ਨੂੰ ਉਹ ਲੈਣ ਜਾਂਦੇ ਨੇ। ਪਹਿਲਾਂ ਤਾਂ ਕਹਿੰਦੇ ਸੀ ਨਾ ਜੀ, ਉਹਨੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਲੱਤ 'ਚ ਮਾਰੀ, ਇੱਥੇ ਮਾਰੀ, ਮੁਕਾਬਲੇ 'ਚ ਵੀ ਮਾਰੇ ਨੇ, ਭਖਨਾ ਕੋਠੀ ਮਾਰੇ ਨੇ ਦੋ ਬੰਦੇ।
ਹਾਂਜੀ,
ਹੁਣ ਪੁਲਿਸ ਪਾਰਟੀ ਜਾ ਰਹੀ ਆ, ਉਹਦੇ ਸਾਥੀ ਉਹਨੂੰ ਛਡਾਉਣ ਆਏ, ਦੋਹਾਂ ਪਾਸੇ ਫਾਇਰਿੰਗ ਹੋਈ, ਮਾਰਿਆ ਉਹੀ ਗਿਆ।
ਹੂੰ ਹੂੰ
ਨਾ ਤਾਂ ਪੁਲਿਸ ਦੇ ਕੋਈ ਗੋਲੀ ਲੱਗੀ, ਨਾ ਉਹਨਾਂ ਦੇ ਲੱਗੀ। ਫਾਇਰਿੰਗ ਕਿੱਥੇ ਹੋਈ ਫਿਰ ਦਵੱਲੀ?
ਅਬੋਹਰ ਇਸ ਤਰ੍ਹਾਂ ਹੀ ਹੋਇਆ ਅਬੋਹਰ।
ਉਹ ਵੀ ਭੱਜ ਗਏ। ਆਹੀ ਮੈਂ ਤੁਹਾਨੂੰ ਕਹਿੰਦਾ, ਇਹਨਾਂ ਦਿਨਾਂ 'ਚ ਆ ਗਿੱਲ ਜਿਹੜਾ ਆਪਣਾ ਆਈਜੀ ਆ, ਉਹਦੀ ਰੇਂਜ ਦੇ ਵਿੱਚ ਇਹ ਹੋਇਆ।
ਹੂੰ ਹੂੰ ਹੂੰ
ਮਤਲਬ ਪੰਜਾਬ ਆ ਜਿਹੜਾ ਨਾ ਜੀ, ਮੈਨੂੰ ਤਾਂ ਸੱਚੀ ਐਂ ਲੱਗਦਾ, ਪਹਿਲਾਂ ਵੀ ਲੱਗਦਾ ਸੀ ਵੀ ਇਹਨੂੰ ਪ੍ਰਯੋਗਸ਼ਾਲਾ ਵਜੋਂ ਵਰਤਿਆ ਜਾ ਰਿਹਾ।
ਹੂੰ
ਵੀ ਇੱਥੇ ਤੁਸੀਂ ਇਹ ਦੇਖੋ, ਲੁੱਟਾਂ ਮਾਰਾਂ, ਫਰੌਤੀਆਂ, ਕਤਲ, ਹੋਰ ਕੀ ਕਿਹੜਾ ਜੁਰਮ ਆ ਜਿਹੜਾ ਨਹੀਂ ਇੱਥੇ ਹੁੰਦਾ ਜੀ?
ਹੂੰ
ਪਰਿਵਾਰਕ ਕਲੇਸ਼, ਮਾਂ ਨੇ ਪੁੱਤ ਮਾਰਤਾ, ਪੁੱਤ ਨੇ ਮਾਂ ਮਾਰਤੀ, ਘਰ ਵਾਲੀ ਨੇ ਘਰ ਵਾਲਾ ਮਾਰਤਾ। ਜਾਣੀ ਜਿਹੜਾ ਸਿਆਸਤ ਚ ਉਖੇੜਾ, ਵਿਚਾਰਾਂ ਚ ਉਖੇੜਾ, ਮਤਲਬ ਸਮਾਜ ਕੇ ਉਖੇੜਾ ਬਣ ਗਿਆ ਜੀ।
ਜਿਹੜੀ ਤੁਸੀਂ ਪੁਲਿਸ ਦੀ ਗੱਲ ਕਰਦੇ ਹੋ ਕਿ ਜਿਵੇਂ ਹੁਣ ਚੋਣਾਂ 'ਚ ਦੁਰਵਰਤੋਂ ਹੋ ਰਹੀ ਹੈ, ਪਹਿਲਾਂ ਵੀ ਹੁੰਦੀ ਰਹੀ ਹੈ, aam aadmi party ਦੇ ਲੀਡਰ ਤਾਂ ਹੁਣ ਕਹਿਣ ਹੀ ਲੱਗ ਗਏ, ਕਹਿੰਦੇ ਪੰਜਾਬ ਤਾਂ ਬੜੀ ਸੇਫ ਸਟੇਟ ਹੈ, ਮੱਧ ਪ੍ਰਦੇਸ਼, ਯੂਪੀ ਉਹਦੀਆਂ ਉਦਾਹਰਨਾਂ ਦੇਈ ਜਾਂਦੇ ਆ, ਕਹਿੰਦੇ ਉੱਥੇ ਜਾ ਕੇ ਵੇਖੋ ਕੀ ਹਾਲ ਹੈ।
ਕਿਸੇ ਤੇ ਕੋਈ ਭਰੋਸਾ ਨਹੀਂ।
ਆ ਜਲੰਧਰ ਦੀ ਇੱਕ ਘਟਨਾ ਹੋਈ, ਤੇਰਾਂ ਸਾਲ ਦੀ ਬੱਚੀ ਨਾਲ ਜੋ ਕੁਝ ਹੋਇਆ, ਉਹ ਜਸਟਿਸ ਰਣਜੀਤ ਸਿੰਘ ਹੋਰਾਂ ਨੇ ਵੀ ਲਿਖ ਕੇ ਭੇਜਿਆ ਕਿ ਜਾਂਚ ਕਰੋ ਇਸ ਮਾਮਲੇ ਦੀ ਕਿਉਂਕਿ ਗੜਬੜ ਹੈ ਕੋਈ ਨਾ ਕੋਈ। ਜਿਹੜਾ ਏਐਸਆਈ ਮੌਕੇ ਤੇ ਜਾਂਦਾ, ਉਹ ਇੱਕ ਸਫਾਈ ਕਰਮਚਾਰੀ ਨੂੰ ਲਿਜਾਣਾ ਪਿਆ ਉਹਨੂੰ, ਪੁਲਿਸ ਥਾਣਿਆਂ 'ਚ ਹੀ ਨਹੀਂ ਲੱਭਦੀ,
ਅਧਿਆਪਕ ਸਕੂਲਾਂ 'ਚ ਨਹੀਂ ਲੱਭਦੇ।
ਹੂੰ
ਪੰਜ ਹਜ਼ਾਰ ਨੂੰ ਅਸੀਂ ਗੁਜਰਾਤ ਭੇਜਾਂਗੇ, ਮਹਾਰਾਸ਼ਟਰ ਭੇਜਾਂਗੇ ਜੀ, ਭਰਤੀ ਕੋਈ ਨਵੀਂ ਕੀਤੀ ਨਹੀਂ।
ਹੂੰ
ਮਤਲਬ ਹਾਲ ਤਾਂ ਸਾਰੀ ਇਹ ਹੋਇਆ ਪਿਆ ਨਾ, ਜਿਵੇਂ ਕਹਿੰਦੇ ਆ ਘੋੜੇ ਵਾਲਾ ਫਿਰਿਆ ਹੋਇਆ, ਜਿਹੜਾ ਕਹਿੰਦਾ ਸੀ ਐਮਐਲਏ ਕੇ ਪਾਸ ਇੱਕ ਕਮਰਾ ਹੋਣਾ ਚਾਹੀਏ, लाल बत्ती वाली गाड़ी ना होना चाहिए, अख्तियारी फंड नहीं होना चाहिए, उसकी सिक्योरिटी नहीं होनी चाहिए, क्योंकि ये लोगों के लिए है।
ਹੂੰ ਹੂੰ ਹੂੰ
ਤੇ ਦੇਖ ਲਓ ਹੁਣ ਹਾਲ ਕੀ ਆ, ਥਾਣੇ ਖਾਲੀ ਪਏ ਨੇ, ਕਿੱਥੇ ਸਿਕਿਉਰਿਟੀਆਂ ਨੇ, ਕਿੱਥੇ ਕੀ ਲੱਗੇ ਹੋਏ ਨੇ। ਅਧਿਆਪਕਾਂ ਤੋਂ ਕੋਈ ਕੰਮ ਨਹੀਂ ਲਿਆ ਜਾਊ ਉਹ ਤੋਂ ਬਿਨਾਂ, ਤੇ ਪੜ੍ਹਾਈ ਤੋਂ ਬਿਨਾਂ।
ਪੜ੍ਹਾਈ ਤੋਂ ਬਿਨਾਂ।
ਹੁਣ ਅਧਿਆਪਕਾਂ ਦੀਆਂ ਟੀਮਾਂ ਬਣਾਤੀਆਂ ਸੀ ਕਿਤੇ ਹੇਠਾਂ ਜ਼ਿਲ੍ਹਿਆਂ 'ਚ ਵੀ ਪਤਾ ਕਰੋ ਪਿੰਡ 'ਚ ਨਸ਼ੇ ਕੌਣ ਕਰਦੇ ਨੇ, ਕੀ ਕਰਦੇ ਨੇ।
ਹੂੰ ਹਾਂ
ਤੇ ਰੋਜ਼ ਉਦੋਂ ਕਹਿੰਦਾ ਸਰਕਾਰਾਂ ਹੀ ਵਿਕਾਉਂਦੀਆਂ ਨੇ ਚਿੱਟਾ, ਤਾਂ ਹੀ ਤਾਂ ਸ਼ਰੇਆਮ ਵਿਕਦਾ। ਰੋਜ਼ ਇੱਕ ਦੋ ਘਟਨਾਵਾਂ ਹੁੰਦੀਆਂ ਨੇ।
ਹੂੰ
ਅੱਜ ਆਈ ਆ ਇੱਕ, ਮਤਲਬ ਸੋਸ਼ਲ ਮੀਡੀਆ ਤੇ ਵੀ ਇਕੱਲਾ ਪੁੱਤ ਸੀ, ਉਹ ਵੀ ਮਰ ਗਿਆ, ਘਰੇ ਉੱਜੜ ਗਿਆ, ਮਾਵਾਂ ਰੋ ਰਹੀਆਂ ਨੇ ਵੀ ਸਾਡਾ ਆਹ ਹੋ ਗਿਆ।
ਹੂੰ ਹੂੰ
ਮਤਲਬ ਇਨਸਿਕਿਉਰਿਟੀ ਇੰਨੀ ਫੈਲਾ ਰਹੇ ਨੇ ਸਾਰੇ ਕਾਸੇ ਦੇ ਵਿੱਚ।
ਹੂੰ
ਫਿਰ ਆਪਦੇ ਹੱਥ 'ਚ ਇਹੀ ਜਿਹੀ ਗੱਲ ਰੱਖਦੇ ਨੇ ਵੀ ਜਿਹਨੂੰ ਜਦੋਂ ਮਰਜ਼ੀ ਫੜ ਲਈਏ।
ਹੂੰ ਜੀ।
ਹੁਣ ਕੋਈ ਪੁਰਾਣੇ ਕੇਸ ਕੂਸ ਨੇ, ਅਣਪਛਾਤਿਆਂ ਦੇ ਵਿੱਚ ਜਿਹਨੂੰ ਮਰਜ਼ੀ ਪਾ ਦਿਓ ਜੀ।
ਹੂੰ
ਦੂਜੀ ਗੱਲ, ਤੁਸੀਂ ਤਾਂ ਇਹਨਾਂ ਕੇਸਾਂ ਦੇ ਨਾਲ ਬੜਾ ਤੁਸੀਂ ਖੋਜ ਕੀਤੀ ਆ, ਪਟਿਆਲੇ ਕਰਨਲ ਸਾਹਿਬ ਦਾ ਕੇਸ ਆ, ਨਰਿੰਦਰਦੀਪ ਦਾ ਕੇਸ ਆ ਬਠਿੰਡੇ ਵਾਲਾ, ਐਫ ਆਈ ਆਰ 'ਚ ਪੁਲਿਸ ਵਾਲਿਆਂ ਦੇ ਨਾਂ ਨੇ, ਕਿਸੇ ਪੁਲਿਸ ਵਾਲੇ ਦੀ ਗ੍ਰਿਫਤਾਰੀ ਨਹੀਂ।
ਜੀ, ਬਠਿੰਡੇ। ਹੂੰ ਨਹੀਂ ਹੈ।
ਦੇਖੋ ਤਾਂ ਸਹੀ ਨਾ ਜੀ, ਸਿੱਟ ਜਾਂਚ ਕਰ ਰਹੀ ਆ ਜੀ, ਚਲੋ ਇੱਕ ਸੀਬੀਆਈ ਨੂੰ ਦੇਤੀ ਪਟਿਆਲੇ ਵਾਲੇ ਦੀ ਜਾਂਚ, ਉਹ ਉਹਦੀ ਹਾਲੇ ਸਿੱਟ ਕੋਲੇ ਆ।
ਹੂੰ
ਸੁਪਰੀਮ ਕੋਰਟ ਦੀ ਰੂਲਿੰਗ ਆ, ਜਦੋਂ ਪੁਲਿਸ ਵਾਲਿਆਂ ਤੇ ਇਹੋ ਜਿਹੇ ਕ੍ਰਾਈਮ ਦੇ ਦੋਸ਼ ਲੱਗਣ, ਕਿਸੇ ਆਜ਼ਾਦ ਏਜੰਸੀ ਤੋਂ ਜਾਂਚ ਕਰਾਓ,
ਹੂੰ ਤੇ ਤੁਰੰਤ ਗ੍ਰਿਫਤਾਰੀ ਹੋਵੇ।
ਹਾਂ ਗ੍ਰਿਫਤਾਰੀ ਹੋਵੇ।
ਹੂੰ
ਹੁਣ ਹੁਣ ਕੀ ਆ, ਉਹਦੀ ਨਰਿੰਦਰਦੀਪ ਵਾਲੇ ਦੀ ਜੁਡੀਸ਼ੀਅਲ ਮੈਜਿਸਟ੍ਰੇਟ ਜਾਂਚ ਕਰ ਰਿਹਾ, ਇੱਕ ਸਿੱਟ ਕਰ ਰਹੀ ਆ, ਕਦੋਂ ਤੱਕ ਇਹ ਜਾਂਚ ਜਾਊ, ਕਦੋਂ ਤੱਕ ਲਮਕੂ? ਮਤਲਬ ਕਿਸੇ ਜਾਂਚ ਦਾ ਵੀ ਅੰਤ ਹੋਣਾ ਚਾਹੀਦਾ ਨਾ ਜੀ ਕੋਈ।
ਹੂੰ
ਸੋ ਇਸ ਕਰਕੇ ਸਾਰੇ ਹੀ ਤਾਣਾ ਬਾਣਾ ਉਖੜ ਗਿਆ।
ਹੂੰ ਹੂੰ
ਕੱਲਾ ਯੂਥ ਦੀ ਗੱਲ ਨਹੀਂ ਹੈ, ਤੁਸੀਂ ਕਿਸਾਨਾਂ ਦੀ ਗੱਲ ਦੇਖ ਲਓ ਕਿਵੇਂ ਕੁੱਟ ਕੇ ਭਜਾਏ, ਹੁਣ ਘਰਾਂ 'ਚ ਨਜ਼ਰਬੰਦ ਕਰਦੇ ਨੇ।
ਹੂੰ ਬਿਲਕੁਲ।
ਮਤਲਬ ਜਦੋਂ ਵੀ ਉਹਨਾਂ ਦੇ ਕੋਈ ਪ੍ਰੋਗਰਾਮ ਆ, ਮਤਲਬ ਘਰਾਂ 'ਚ ਨਜ਼ਰਬੰਦ ਕਰ ਲਓ, ਇਹ ਨਵਾਂ ਤਰੀਕਾ ਲੱਭ ਲਿਆ। ਲੀਡਰਾਂ ਨੂੰ ਇੱਕ ਦਿਨ ਪਹਿਲਾਂ ਬੰਦ ਕਰ ਲਓ।
ਸੱਤਾ ਚ ਆਉਣ ਤੋਂ ਪਹਿਲਾਂ ਧਰਨਿਆਂ ਬਾਰੇ ਵੀ ਬੜੀ ਮਸ਼ਹੂਰ ਗੱਲ ਚੱਲਦੀ ਹੈ, ਕਹਿੰਦੇ ਲੀਡਰ ਕਹਿੰਦੇ ਹੁੰਦੇ ਸੀ ਕਿ ਧਰਨਾ ਮੁਕਤ ਕਰ ਦੇਣਾ ਪੰਜਾਬ। ਉਹ ਇਹ ਨਹੀਂ ਸੀ ਪਤਾ ਕਿ ਇਸ ਤਰੀਕੇ ਨਾਲ ਹੋਣਾ। ਕਹਿੰਦੇ ਸੀ ਕਿ ਧਰਨਾ ਲੱਗਣ ਦੀ ਨੌਬਤ ਹੀ ਨਹੀਂ ਆਉਣੀ।
ਕਹਿੰਦਾ ਸੀ ਮੀਟਿੰਗ ਲੈਣ ਲਈ ਧਰਨੇ ਦੇਣੇ ਪੈਂਦੇ ਨੇ, ਹੁਣ ਕਹਿੰਦਾ ਜਾਂ ਤਾਂ ਮੀਟਿੰਗ ਹੋਊ ਜਾਂ ਧਰਨੇ ਹੋਣਗੇ।
ਹੂੰ ਹੂੰ
ਮਤਲਬ ਤੁਸੀਂ ਇਹ ਦੇਖੋ, ਬੰਦੇ ਦਾ ਕੋਈ ਦੀਨ ਇਮਾਨ ਧਰਮ ਹੁੰਦਾ। ਮੈਂ ਵੀ ਕਈ ਵਾਰ ਜਦੋਂ ਬੋਲਦਾ ਮੈਨੂੰ ਲੱਗਦਾ, ਆਪ ਸੋਚਦਾ ਵੀ ਯਾਰ ਆਹ ਗੱਲ ਸਹੀ ਨਹੀਂ ਕਹੀ ਗਈ ਜਾਂ ਬਦਮੀ ਕਹੀ ਗਈ ਜਾਂ ਹੋਰ ਕੋਈ ਗੱਲ, ਬੰਦਾ ਸੋਚਦਾ ਨਾ ਆਪਣੇ ਕਰਮਾਂ ਬਾਰੇ।
ਹੂੰ ਪੜਚੋਲ ਹੋਣੀ ਚਾਹੀਦੀ।
ਕਹਿੰਦਾ ਸਵਾਲ ਪੁੱਛਣ ਲਾਤੇ ਲੋਕ, ਹੁਣ ਕਹਿੰਦਾ ਇਹਨਾਂ ਦੇ ਸਵਾਲਾਂ ਦਾ ਜਵਾਬ ਨਾ ਦਿਓ।
ਹੂੰ
ਸ਼ਾਮ ਦਾਮ ਦੰਡ ਭੇਦ ਲੜਾਈ ਝਗੜਾ ਜੋ ਮਰਜ਼ੀ ਕਰੋ, ਚੋਣ ਜਿੱਤਣੀ ਆ। ਐਡੀ ਬੇਸ਼ਰਮੀ ਦੀ ਗੱਲ ਆ ਕਿ ਮੁੜ ਕੇ ਕਿਸੇ ਨੇ ਐਂ ਵੀ ਨਹੀਂ ਕਿਹਾ ਉਹਦੇ ਨਿੱਜੀ ਵਿਚਾਰ ਨੇ, ਆਪਣੀ ਫੇਸਬੁੱਕ ਤੇ ਆਪ ਪਾਈ ਆ।
ਹੂੰ ਉੱਥੇ ਤਾਂ ਮੌਜੂਦਾ ਲੀਡਰ ਬੈਠੇ ਸੀ ਚੋਟੀ ਦੇ।
ਮੈਂ ਤੁਹਾਨੂੰ ਤਾਂ ਹੀ ਇਹ ਕਹਿਣਾ ਨਾ ਜੀ ਵੀ ਇਹ ਉਹ ਪ੍ਰੈਕਟੀਕਲੀ ਉਹ ਸਾਰਾ ਹੁੰਦਾ ਦਿਖਾਈ ਦੇ ਰਿਹਾ।
ਹੂੰ
ਕਹਿੰਦਾ ਸੀ ਸਵਾਲ ਪੁੱਛਣ ਲਾਤੇ, ਹੁਣ ਕਹਿੰਦਾ ਕਿਸੇ ਦਾ ਸਵਾਲ ਨਾ ਸੁਣਿਓ, ਜੇ ਕੋਈ ਸਵਾਲ ਪੁੱਛੇ ਤਿੰਨ ਸੌ ਯੂਨਿਟ ਬਿਜਲੀ, ਕੋਈ ਸਵਾਲ ਪੁੱਛੇ ਤਿੰਨ ਸੌ ਯੂਨਿਟ ਬਿਜਲੀ। ਮਤਲਬ ਕਹਿੰਦਾ ਕਿਸੇ ਦਾ ਸਵਾਲ ਦਾ ਜਵਾਬ ਨਹੀਂ ਦੇਣਾ। ਮੁੱਖ ਮੰਤਰੀ ਕਹਿੰਦਾ, ਹੇਠੋਂ ਕੋਈ ਕਈ ਵਾਰ ਵਰਕਰ ਜਾਂ ਹੋਰ ਕੁਝ ਕਹਿ ਦੇ, ਉਹ ਗੱਲ ਹੁੰਦੀ ਆ।
ਹੂੰ
ਕਿੰਨੀ ਵਾਰ ਆਪਾਂ ਦੇਖਿਆ ਵੀ ਪਾਰਟੀਆਂ ਜਾਂ ਕਈ ਵਾਰ ਪਹਿਲਾਂ ਤਾਂ ਲੀਡਰ ਵੀ ਕਹਿੰਦੇ ਸੀ ਵੀ ਨਹੀਂ ਤੋੜ ਮਰੋੜ ਕੇ ਗੱਲ ਕੀਤੀ ਗਈ ਆ, ਹੁਣ ਤਾਂ ਆਡੀਓ ਵੀਡੀਓ ਇੰਨੀਆਂ ਗਈਆਂ ਮੁੱਕਰ ਵੀ ਨਹੀਂ ਸਕਦੇ।
ਹੂੰ ਹੂੰ
ਹੁਣ ਤਾਂ ਇਹੀ ਕਹਿਣਾ ਪਊ ਵੀ ਮੇਰੇ ਤੋਂ ਗਲਤੀ ਨਾਲ ਕਿਹਾ ਗਿਆ ਜਾਂ ਤੈਸ਼ ਚ ਆ ਕੇ ਕਿਹਾ ਗਿਆ, ਪਰ ਹਟਦੇ ਤਾਂ ਫੇਰ ਨਹੀਂ।
ਪਰ ਕਈ ਹੋਣਹਾਰ ਵਿਧਾਇਕ ਇਹਨਾਂ ਦੇ ਵੀ ਕਹਿੰਦੇ ਆ ਕਿ ਦਸਵੀਂ ਪਾਸ ਵਾਲਿਆਂ ਨੂੰ ਥੋੜੀ ਜਵਾਬ ਦੇਣਾ ਮੈਂ।
ਤੇ ਆਪ ਕਿੰਨੀਆਂ ਕੁ ਪਾਸ ਨੇ ਜੀ? ਨਾਰਾ ਕੀ ਸੀ ਆਮ ਘਰਾਂ ਦੇ ਮੁੰਡਿਆਂ ਦਾ, ਹੁਣ ਸਾਰੇ ਉਹਦੇ ਖਾਸ ਘਰਾਂ ਦੇ ਬੰਦਿਆਂ ਨੂੰ, ਸਾਰੇ ਉਹਦੇ ਬਾਹਰਲੇ ਬੰਦਿਆਂ ਨੂੰ।
ਹੂੰ ਹੂੰ
ਮਤਲਬ ਉਦੋਂ ਕਹਿੰਦਾ ਸੀ ਬਾਹਰਲੇ ਨੌਕਰੀਆਂ ਲਈ ਜਾਂਦੇ ਨੇ, ਬਾਹਰਲੇ ਮੰਨ ਲਓ ਕੋਈ ਨੌਕਰੀ ਲੈ ਵੀ ਸਕਦਾ। ਕਈ ਵਾਰ ਮੈਂ ਸੋਚਦਾ ਹੁੰਨਾ, ਇਹ ਕਹਿੰਦੇ ਰਾਜਸਥਾਨ ਹਰਿਆਣੇ ਵਾਲੇ ਲਾ ਗਏ, ਹੁਣ ਸਾਡੇ ਪੰਜਾਬੀ ਬੋਲਦੇ ਇਲਾਕੇ ਰਾਜਸਥਾਨ 'ਚ ਵੀ ਨੇ, ਹਰਿਆਣੇ 'ਚ ਵੀ ਨੇ, ਹੋ ਸਕਦਾ ਉਹ ਪੰਜਾਬੀ ਦਾ ਟੈਸਟ ਵਧੀਆ ਪਾਸ ਕਰ ਲੈਣ, ਹੋ ਸਕਦਾ।
ਹੂੰ ਹੂੰ ਹੂੰ
ਪਰ ਤੁਸੀਂ ਜਿਨ੍ਹਾਂ ਨੂੰ ਨੌਕਰੀਆਂ ਦੇ ਰਹੇ ਹੋ, ਜਿਨ੍ਹਾਂ ਨੂੰ ਅਹੁਦੇ ਦੇ ਰਹੇ ਹੋ, ਚੇਅਰਮੈਨੀਆਂ ਦੇ ਰਹੇ ਹੋ, ਰਾਜ ਸਭਾ ਦੇ ਸੀਟਾਂ ਦੇ ਰਹੇ ਹੋ, ਕਹਿੰਦੇ ਸਿਆਣਪ ਤਾਂ ਕਿਤੋਂ ਮਿਲੇ ਜੀ, ਇਕੱਠੀ ਕਰ ਲੈਣੀ ਚਾਹੀਦੀ ਹੈ।
ਹੂੰ
ਮਤਲਬ ਇਹ ਤਾਂ ਉਹ ਹੋ ਗਿਆ ਵੀ ਜਿੱਥੇ ਸਾਡਾ ਨੰਦ ਘੋਪ ਉੱਥੇ ਗਧੀ ਮਰੀ ਦਾ ਕੋਈ ਨਹੀਂ ਦੋਸ਼।
ਹੂੰ
ਸੋ ਜਦੋਂ ਤੱਕ ਲੋਕ ਆ ਜਿਹੜੇ ਨਾ ਉਹ ਨਹੀਂ, ਪਹਿਲੀ ਗੱਲ ਅੰਦੋਲਨ ਕਰਨ ਤੋਂ ਪਹਿਲਾਂ ਹੁਣ ਕਿਸਾਨਾਂ ਨਾਲ ਕਿੰਨੀ ਬੁਰੀ ਕੀਤੀ ਆ, ਕਿਸਾਨਾਂ ਦੀ ਸਾਂਝ ਕਿਵੇਂ ਖਣਾ, ਕਿੰਨੀਆਂ ਜਥੇਬੰਦੀਆਂ ਬਣ ਗਈਆਂ, ਕਿਉਂਕਿ ਮਾਰਗ ਸੇਧ ਗੜਬੜ ਆ।
ਜੀ
ਸਹੀ ਵਿਚਾਰਾਂ ਦੀ ਰੋਸ਼ਨੀ ਤੋਂ ਬਿਨਾਂ ਲੜਾਈ ਵੀ ਨਾ ਅਮਲ ਵੀ ਹਨੇਰੇ 'ਚ ਟੱਕਰਾਂ ਮਾਰਨਾ ਹੁੰਦਾ। ਇਸ ਕਰਕੇ ਸੰਵਾਦ ਦੀ ਲੋੜ ਆ।
ਹੂੰ
ਜਿਹੜੀ ਤੁਹਾਡੇ ਪਿੱਛੇ ਸ਼ਕਤੀ ਕੀ ਕੰਮ ਕਰਦੀ ਹੈ। ਹੁਣ ਇਹਨਾਂ ਪਿੱਛੇ ਸਿਰਫ ਇੱਕ ਦੇਖੋ, ਰਾਜਾਂ ਤੋਂ ਸਾਰੇ ਹੱਕ ਖੋਲੇ, ਟੈਕਸ ਲਾਉਣ ਦੀ ਹੱਕ ਨਹੀਂ।
ਹੂੰ
ਜਦੋਂ ਤੁਸੀਂ ਆਪਣੀ ਖੇਤੀ ਕੀਤੀ, ਆਪਣੀ ਖੇਤੀ ਦੀ ਜਿਹੜੀ ਆਮਦਨ ਹੋਈ ਉਹ ਲੈ ਗਿਆ ਅਗਲਾ, ਉਹ ਕਹਿੰਦਾ ਮੈਂ ਦੇਖ ਕੇ ਦਊਂ ਕਿੰਨੀ ਕਿੰਨੀ ਕੁ ਦੇਣੀ ਆ, ਕਿੰਨੀ ਮੈਂ ਰੱਖਣੀ ਆ। ਤੁਹਾਡੇ ਕੋਲੇ ਸਿਰਫ ਇਹ ਆ ਵੀ ਸੱਤਾ ਚਾਹੋ ਪੰਜਾਬ ਦੀ ਚ, ਜਿੰਨੀ ਲੁੱਟ ਮਾਰ ਕੇਂਦਰੀ ਸਕੀਮਾਂ ਚ ਜੋ ਹੁੰਦੀ ਆ, ਜਿੰਨੀ ਤੁਹਾਡੇ ਵੱਸ ਦੀ ਆ ਉਹ ਕਰ ਲਓ ਤੁਸੀਂ। ਆਹ ਭੁੱਲਰ ਵਾਲਾ ਕੇਸ ਆਇਆ ਤੁਹਾਡੇ ਸਾਹਮਣੇ ਸਾਰੇ ਉਹਨੂੰ ਕਿਉਂਟਣ ਤੇ ਲੱਗੇ ਪਏ ਨੇ, ਕਿਉਂਕਿ ਵੱਡਾ ਜਾਲ ਆ।
ਜੀ,
ਇਹ ਹੋ ਸਕਦਾ ਨੇੜੇ ਆ ਕੇ ਮਤਲਬ ਮਾਨ ਹੋਰਾਂ ਵੱਲ, ਚੀਮੇ ਹੋਰਾਂ ਵੱਲ ਤੁਰ ਪਏ ਗੱਲ, ਕਿਉਂਕਿ ਵਿਧਾਨ ਸਭਾ ਦੇ ਵਿੱਚ ਵਿਰੋਧੀ ਪਾਰਟੀ ਦੇ ਲੀਡਰ ਨੇ ਦੋਸ਼ ਲਾਇਆ ਵੀ ਤੂੰ ਇੰਨੇ ਪੈਸੇ ਲੈਣਾ ਫੈਕਟਰੀਆਂ ਤੋਂ, ਅੱਜ ਤੱਕ ਜਵਾਬ ਨਹੀਂ ਆਇਆ ਉਹਨਾਂ ਦਾ। ਬਾਕੀ ਤੁਸੀਂ ਜਿੱਥੇ ਮਰਜ਼ੀ ਦੇਖ ਲਓ, ਜਿੱਥੇ ਹੱਥ ਲਾ ਦੋ ਘਪਲਾ, ਜਿੱਥੇ ਹੱਥ ਲਾ ਦੋ ਘਪਲਾ।
ਡੀਆਈਜੀ ਭੁੱਲਰ ਕੇਸ ਦੀ ਤੁਸੀਂ ਗੱਲ ਕੀਤੀ, ਉਹਦੇ ਵਿੱਚ ਤਾਂ ਨਵੀਂ ਗੱਲ ਹੋਰ ਸੁਣਨ ਨੂੰ ਮਿਲੀ ਹੈ। ਕਹਿੰਦੇ ਸੀਬੀਆਈ ਦੀ ਅਦਾਲਤ ਵਿੱਚ ਜਦੋਂ ਵਕੀਲ ਖੜਦੇ ਆ ਨਾ, ਇੱਕ ਪਾਸੇ ਭੁੱਲਰ ਦੇ ਵਕੀਲ ਹੁੰਦੇ ਆ, ਇੱਕ ਪਾਸੇ ਵਿਜੀਲੈਂਸ ਦੇ, ਉਹ ਐਂ ਲੱਗਦਾ ਹੁੰਦਾ ਕਿ ਇੱਕੋ ਜਿਹੀ ਵਕਾਲਤ ਕਰ ਰਹੇ ਹੁੰਦੇ ਆ, ਦੂਜੇ ਪਾਸੇ ਸੀਬੀਆਈ ਹੁੰਦੀ ਹੈ।
ਬਿਲਕੁਲ ਜੀ, ਜਿਹੜਾ ਸਰਕਾਰ ਨੇ ਉਹ ਪਤਾ ਲੱਗ ਗਿਆ ਜਦੋਂ ਪਹਿਲਾਂ ਦਰਜ ਕੀਤਾ, ਜਿਹੜੇ ਕਹਿੰਦੇ ਅਸੀਂ ਕੇਸ ਵਿਜੀਲੈਂਸ ਵਾਲੇ, ਇਹਨਾਂ ਦਾ ਮਤਲਬ ਹੁਣ ਪੂਰਾ ਜ਼ੋਰ ਸੀ ਇਹਨਾਂ ਦੇ ਵੀ ਇਹ ਕੇਸ ਹੀ ਰੱਦ ਕਰਾ ਦਿਓ ਅਸੀਂ। ਭੁੱਲਰ ਦੇ ਵਕੀਲ ਤੇ ਸਰਕਾਰੀ ਵਕੀਲ ਜਦੋਂ ਉਹਨਾਂ ਨੂੰ ਪੁੱਛਦੇ ਨੇ ਪੱਖ, ਉਹ ਉਹਦੇ ਨਾਲ ਸਹਿਮਤੀ ਪ੍ਰਗਟ ਕਰ ਦਿੰਦਾ, ਉਹ ਉਹਨਾਂ ਦੇ ਨਾਲ ਸਹਿਮਤੀ ਪ੍ਰਗਟ। ਕੀ ਡਰ ਆ ਜੀ ਇਹ? ਮਤਲਬ ਸਿਆਸੀ ਪਾਰਟੀ ਨੇ ਕਿਸੇ ਨੇ ਕਿਹਾ ਵੀ ਅਫਸਰਾਂ ਦੀ ਜਾਂਚ ਹੋਵੇ? ਕੱਲਾ ਭੁੱਲਰ ਕਿਉਂ? ਦੇਖੋ ਹੋਰ ਕਿੰਨੇ ਭੁੱਲਰ ਨੇ, ਕਿੰਨੀਆਂ ਖਬਰਾਂ ਆਉਂਦੀਆਂ ਸੀ, ਦਸ ਆਈਏਐਸ ਆ ਗਏ ਜੀ, ਇੰਨੇ ਪੀਸੀਐਸ ਆ ਗਏ ਜੀ, ਇੰਨੇ ਆਈਪੀਐਸ ਆ ਗਏ ਜੀ, ਕਿੱਧਰ ਗਏ?
ਜੱਜ ਵੀ,
ਹਾਂ, ਜੱਜਾਂ ਤੱਕ ਵੀ ਆ ਗਈ ਸੀ। ਇੱਕ ਦਾ ਤਬਾਦਲਾ ਹੋਇਆ ਹਾਈ ਕੋਰਟ ਚੋਂ ਕਿਸੇ ਜ਼ਿਲ੍ਹਾ ਕੋਰਟ ਦੇ ਵਿੱਚ, ਸਾਰੀ ਚਰਚਾ ਸੀ, ਸਾਰੀ ਚੁੱਪ ਕਿਉਂ ਹੋ ਗਏ? ਕਿਉਂਕਿ ਇਸ ਹਮਾਮ 'ਚ ਸਾਰੇ ਨੰਗੇ ਨੇ। ਇਸੇ ਕਰਕੇ ਪੰਜਾਬ ਦੇ ਵਿੱਚ ਵਿਰੋਧੀ ਧਿਰ ਨਹੀਂ ਕੋਈ ਉੱਭਰ ਰਹੀ, ਕਿਉਂਕਿ ਦੇਖੋ ਨੀਤ ਦਾ ਕਿਵੇਂ ਪਤਾ ਲੱਗਦਾ? ਨੀਤੀ ਤੋਂ ਪਤਾ ਲੱਗਦਾ। ਇਹਨੇ ਨੀਤੀ ਤਾਂ ਕੋਈ ਬਦਲੀ ਨਹੀਂ ਪੁਰਾਣੀ, ਸਮਾਂ ਤੇ ਹੋਰ ਤਿੱਖੀਆਂ ਕਰਤੀਆਂ ਲੁੱਟ ਦਾ ਮਾਲ ਖੋਣ ਦੇ ਲਈ ਨਾ ਜੀ। ਜੇ ਤੁਸੀਂ ਕਹਿੰਦੇ ਹੋ, ਇੱਕ ਬੜੀ ਗੱਲ ਕਹਿੰਦਾ ਹੁੰਦਾ ਸੀ ਭਗਵੰਤ ਮਾਨ, ਜਿਹੜੇ ਬੰਦੇ ਨੂੰ ਹੁਨਰ ਆ ਜੇ ਨਾ, ਹੁਨਰ ਸਿੱਖ ਲੇ, ਉਹ ਰੋਟੀ ਤੋਂ ਨਹੀਂ ਮਰਦਾ। ਸਾਰੇ ਸਰਕਾਰੀ ਸਕੂਲਾਂ ਦੀ ਵੋਕੇਸ਼ਨਲ ਸਿੱਖਿਆ ਪ੍ਰਾਈਵੇਟ ਕੰਪਨੀਆਂ ਨੂੰ ਦੇ ਰੱਖੀ ਹੈ, ਇੱਕ ਵੀ ਨਵੀਂ ਬੱਸ ਨਹੀਂ ਪਾਈ। ਹੁਣ ਹੜਤਾਲ 'ਚੋਂ ਲੀਡਰ ਤੱਥ ਪੇਸ਼ ਕਰਦੇ ਨੇ, ਇੱਕ ਵੀ ਨਵੀਂ ਬੱਸ ਨਹੀਂ ਪਾਈ, ਬੱਸ ਨਹੀਂ ਪਾਈ ਤੇ ਪ੍ਰਾਈਵੇਟਾਂ ਨੂੰ ਖਾਤਾ ਖੋਲਣ ਲੱਗੇ ਨੇ ਕਿਲੋਮੀਟਰ ਸਕੀਮ ਦਾ। ਕੋਈ ਇੱਕ ਸੁਧਾਰ ਵਾਲਾ ਕੰਮ ਤਾਂ ਦੱਸੋ। ਨੀਤ ਤੁਹਾਡੀ ਉਦੋਂ ਵੀ ਪਤਾ ਲੱਗੂ ਜਦੋਂ ਨੀਤੀ 'ਚ ਫਰਕ ਪਊ। ਨੀਤੀ ਦੇ ਵਿੱਚ ਹੀ ਲਟੇਰੇ ਪੈਦਾ ਹੁੰਦੇ ਨੇ, ਨੀਤੀ 'ਚ ਹੀ ਮਾਫੀਆ ਪੈਦਾ ਹੁੰਦਾ, ਤੇ ਨੀਤੀ ਲਾਗੂ ਕਰਨ ਲਈ ਅਫਸਰਸ਼ਾਹੀ, ਸਿਆਸਤਦਾਨ, ਮਾਇਆਧਾਰੀ, ਗੁੰਡਾਗਰਦ ਤਾਕਤ ਵਾਲਿਆਂ ਦਾ ਗੱਠਜੋੜ ਜ਼ਰੂਰੀ ਆ। ਪੰਜਾਬ 'ਚ ਤਾਂ ਹੁਣ ਬਿਲਕੁਲ ਸਾਫ਼ ਹੋ ਗਿਆ ਵੀ ਇਹਨਾਂ ਦਾ ਨਾਪਾਕ ਗੱਠਜੋੜ ਆ, ਇਹ ਸਾਰੇ ਪਾਸ ਦੇ ਕੇ ਖੇਡਦੇ ਨੇ। ਇਸੇ ਕਰਕੇ ਕੋਈ ਗੱਲ ਕਿਸੇ ਤਣ ਪੱਤਣ ਨਹੀਂ ਲੱਗਦੀ। ਜਦੋਂ ਫੇਲ ਹੁੰਦੇ ਨੇ ਲਲਕਰਾ ਵੱਡਾ ਮਾਰ ਦਿੰਦੇ ਨੇ, ਕੱਟੜ ਇਮਾਨਦਾਰ। ਮੈਂ ਤਾਂ ਉਹੀ ਕਿਹਾ ਸੀ, ਮੈਂ ਲੈ ਵੀ ਪੈ ਗਿਆ ਘਰ ਚ ਕਿਸੇ ਚ ਹੱਥ, ਇਮਾਨਦਾਰ ਕਹਿਣ ਨਾਲ ਤਸੱਲੀ ਨਹੀਂ ਹੁੰਦੀ। ਫਿਰ ਸਿੱਖਿਆ ਕ੍ਰਾਂਤੀ, ਫਿਰ ਯੁੱਧ ਨਸ਼ਿਆਂ ਵਿਰੁੱਧ। ਤੁਸੀਂ ਦੇਖੋ ਮਤਲਬ ਲੋਕਾਂ ਨੂੰ ਇਸ ਹੱਦ ਤੱਕ ਬੇਵਕੂਫ ਬਣਾਉਂਦੇ ਨੇ। ਮੈਂ ਅੱਜ ਤੱਕ ਜੀ ਸਾਰੇ ਪੰਜਾਬ ਦੇ ਵਿੱਚ। ਦੇਖੋ, ਬੁਲਾਰਿਆਂ ਨੇ ਤਾਂ ਬੋਲਣਾ ਹੀ ਹੁੰਦਾ ਇੱਕ ਵੀ ਇੰਡੀਪੈਂਡੈਂਟ ਬੰਦਾ ਜਿਹੜਾ ਵੱਖਰਾ ਹੋਵੇ, ਜਿਹੜਾ ਕਹੇ ਨਹੀਂ ਵੀ ਆਹ ਸਰਕਾਰ ਚੰਗਾ ਕੰਮ ਕਰ ਰਹੀ ਹੈ।
ਜੀ।
ਮੈਨੂੰ ਸਵਾਲ ਕੀਤਾ ਕਿਸੇ ਨੇ, ਤੁਹਾਡੇ ਵਰਗੇ ਸੱਜਣ ਨੇ, ਕਹਿੰਦਾ ਉਹ ਕਹਿੰਦੇ ਨੇ ਮਾਲੀ ਨੂੰ ਇਹ ਪੁੱਛ ਯਾਰ ਕੋਈ ਕੰਮ ਤਾਂ ਅਸੀਂ ਚੰਗਾ ਕੀਤਾ ਹੋਊ।
ਹੂੰ
ਦੇਖੋ, ਸਰਕਾਰਾਂ ਕੰਮ ਤਾਂ ਕਰਦੀ ਨਹੀਂ ਨਹੀਂ ਹੁੰਦੇ ਨੇ, ਐ ਤਾਂ ਨਹੀਂ ਵੀ ਕੰਮ ਨਹੀਂ ਕਰਦੇ ਰੂਟੀਨ ਵਾਲੇ।
ਹੂੰ
ਮੈਂ ਕਿਹਾ ਵੀ ਚੰਗਾ ਕੰਮ ਇਹਨਾਂ ਨੇ ਉਹ ਕੀਤਾ। ਕਹਾਣੀ ਮੈਂ ਸੁਣਾਈ ਉਹ ਰਾਜੇ ਵਾਲੀ ਵੀ ਰਾਜਾ ਲੁਟੇਰਾ ਬਹੁਤ ਵੱਡਾ ਸੀ।
ਹੂੰ
ਉਹ ਕਹਿੰਦੇ ਉਸ ਵੇਲੇ ਕਬਰ ਦੇ ਵਿੱਚ ਜਦੋਂ ਕੋਈ ਮੁਰਦਾ ਗੱਡਦੇ ਨਾ, ਉਹ ਮੂੰਹ 'ਚ ਚਾਂਦੀ ਦਾ ਰੁਪਈਆ ਪਾਉਣ ਦਾ ਰਿਵਾਜ ਸੀ, ਉਹ ਕੱਢ ਲੈਂਦਾ ਸੀ।
ਹੂੰ ਹੂੰ
ਜਦੋਂ ਉਹਦਾ ਅੰਤ ਨੇੜੇ ਆਇਆ, ਉਹਦਾ ਮੁੰਡਾ ਕਹਿੰਦਾ ਕੋਈ ਰਾਜਾ ਜੀ, ਪਿਤਾ ਜੀ, ਅੰਤਮ ਇੱਛਾ, ਕਹਿੰਦਾ ਯਾਰ ਇਹੋ ਜਿਹਾ ਕੰਮ ਕਰੀ ਵੀ ਲੋਕ ਮੈਨੂੰ ਚੰਗਾ ਕਹਿਣ ਲੱਗ ਜਾਣ।
ਹੂੰ
ਉਹਨੇ ਰੁਪਈਆ ਤਾਂ ਕੱਢਣਾ ਹੀ ਕੱਢਣਾ ਸੀ, ਮੁਰਦੇ ਦੀ ਲਾਸ਼ ਉਹਨਾਂ ਦੇ ਬਾਹਰ 'ਚ ਖੜੀ ਕਰ ਦਿਆ ਕਰੇ ਲਿਆ ਕੇ।
ਹੂੰ
ਜਿਵੇਂ ਆਪਣੇ ਕਹਿੰਦੇ ਇਦੋਂ ਤਾਂ ਅੰਗਰੇਜ਼ ਚੰਗੇ ਨੇ, ਜਾਂ ਇਹ ਕਹਿੰਦੇ ਸੀ ਇਹ ਨਵੇਂ ਨੇ, ਇਹਨਾਂ ਨੂੰ ਹਾਲੇ ਹਿਸਾਬ ਨਹੀਂ ਹੋਣਾ ਪੰਜ ਸਾਲ।
ਹੂੰ ਹੂੰ
ਮੈਂ ਕਿਹਾ ਇਹਨਾਂ ਨੇ ਚੰਗਾ ਕੰਮ ਇਹ ਕੀਤਾ ਵੀ ਪੁਰਾਣਿਆਂ ਨੂੰ ਚੰਗਾ ਕਹਾਤਾ।
ਹੂੰ
ਆਹ ਤਾਂ ਹਕੀਕਤ ਆ ਜੀ, ਤੁਸੀਂ ਦੇਖ ਲਓ, ਇੱਕ ਵੀ ਬੰਦਾ ਨਹੀਂ ਕਹਿ ਰਿਹਾ ਵੀ aam aadmi party ਸਹੀ, ਨਾ ਕੋਈ ਉਹਨਾਂ ਦਾ ਬੰਦਾ ਡਿਫੈਂਡ ਕਰ ਰਿਹਾ।
ਇੱਕ ਚੰਗੇ ਦੀ ਆਪਾਂ ਉਦਾਹਰਨ ਚਲੋ ਲੈ ਹੀ ਲੈਂਦੇ ਹਾਂ, ਗੱਲ ਚੱਲੀ ਹੈ ਤਾਂ ਸਰਦੂਲਗੜ੍ਹ ਤੋਂ ਇੱਕ ਵਿਧਾਇਕ ਨੇ ਬੜੀ ਹਿੰਮਤ ਕੀਤੀ ਹੈ, ਵੀਹ ਸੌ ਚੌਵੀ ਵੇਲੇ ਵੀ, ਹੁਣ ਵੀ ਪਾਈ ਪੋਸਟ ਖੁੱਲ੍ਹ ਕੇ, ਕਹਿੰਦੇ ਜੇ ਚੰਗਾ ਕੰਮ ਕੀਤਾ ਹੈ ਵੋਟਾਂ ਪਾ ਦਿਓ, ਨਹੀਂ ਨਾ ਪਾਇਓ।
ਦੇਖੋ ਜੀ, ਚੰਗੇ ਬੰਦੇ ਹਰ ਇੱਕ ਪਾਰਟੀ 'ਚ ਹੁੰਦੇ ਆ।
ਹੂੰ
ਆਰਐਸਐਸ ਵੀ ਚੰਗੇ ਆ, ਭਾਜਪਾ ਜੀ ਆ, ਕਾਂਗ ਕਾਲ ਨਹੀਂ ਪੈਂਦਾ ਹੁੰਦਾ।
ਹੂੰ ਹਾਂਜੀ।
ਗੁਰਪ੍ਰੀਤ ਬਣਾ ਵਾਲੀ ਦੀ ਤੁਸੀਂ ਗੱਲ ਕਰਦੇ ਹੋ, ਉਹਦੀ ਚੰਗੇ ਪਾਸੇ ਚਰਚਾ ਹੁੰਦੀ ਆ।
ਹੂੰ
ਅਕਾਲੀਆਂ 'ਚ ਵੀ ਬੰਦੇ ਚੰਗੇ ਹੈਗੇ ਨੇ, ਚਾਹੇ ਦੋਹਾਂ ਧੜਿਆਂ 'ਚ ਲਾ ਲਓ।
ਹੂੰ
ਕਾਂਗਰਸ ਦੇ ਵਿੱਚ ਵੀ ਕਿੰਨੇ ਲੀਡਰ ਨੇ ਜਿਹੜੇ ਜਿਨ੍ਹਾਂ ਨੂੰ ਕਹਿ ਸਕਦੇ ਹੋ ਤੁਸੀਂ ਵੀ ਯਾਰ ਠੀਕ ਜਾਂ ਤਾਂ ਲੜਦੇ ਨੇ ਜਾਂ ਆਪਣੀ ਗੱਲ ਸਹੀ ਕਰਦੇ ਨੇ।
ਜੀ। ਹੂੰ ਜੀ।
ਇਸ ਕਰਕੇ ਬੀਜ ਨਾਸ ਤਾਂ ਕਦੇ ਨਹੀਂ ਹੁੰਦਾ ਉਹ।
ਹੂੰ
ਪਰ ਇਹੀ ਜਿਹੀ ਹਾਲਤ ਬਾਰੇ ਇੱਕ ਪੰਜਾਬੀ ਦਾ ਕਿਤੇ ਮੇਰਾ ਸ਼ੇਅਰ ਜਾਉਂਦਾ, ਰੁੱਤ ਔੜਾਂ ਦੀ ਕਿਤੇ ਕਿਤੇ ਫੁੱਲ ਕੋਈ, ਪੌਣਾ ਅੰਦਰ ਮਹਿਕ ਵਖੇਰੀ ਜਾਏ, ਰਾਹਾਂ ਦੀ ਧੁੰਦ ਆਪ ਚੀਰਨੀ ਪੈਣੀ, ਆਪਦੇ ਖੰਭਾਂ ਬਾਝ ਨਾ ਉੱਡਿਆ ਜਾਏ।
ਹੂੰ
ਲੋਕਾਂ ਨੂੰ ਖੰਭ ਲਾਉਣੇ ਪੈਣਗੇ। ਇਹਨਾਂ ਨੂੰ ਲੋਕਾਂ ਨੂੰ ਨਾ ਇੱਕ ਵੋਟ ਬਣਾਤਾ, ਸਿਰਫ ਵੋਟ, ਲੋਕ ਨਹੀਂ ਰਹਿਣ ਦਿੱਤੇ, ਇਨਸਾਨ ਨਹੀਂ ਰਹਿਣ ਦਿੱਤੇ। ਇਸ ਕਰਕੇ ਸਮੁੱਚੇ ਪੰਜਾਬ ਦੇ ਲੋਕਾਂ ਨੂੰ ਗੱਲ ਸਮਝਣੀ ਚਾਹੀਦੀ ਆ ਵੀ ਪੰਜਾਬ ਬਹੁਤ ਬੁਰੀ ਹਾਲਤ ਵੱਲ ਧੱਕਿਆ ਜਾ ਰਿਹਾ। ਮਤਲਬ ਇਹ ਠੀਕ ਆ, ਕੁਝ ਬੰਦੇ ਨਾਲ ਲੱਗ ਕੇ ਆਪਣੀ ਜਾਨ ਬਚਾ ਲੈਂਦੇ ਨੇ, ਫਿਰ ਉਹ ਬੰਦੇ ਗਾਹਾਂ ਦੂਜਿਆਂ ਨੂੰ, ਵਿਰੋਧੀਆਂ ਨੂੰ ਮਰਵਾਉਂਦੇ ਵੀ ਨਹੀਂ ਨਾ, ਰਗੜਦੇ ਨੇ।
ਹੂੰ ਜੀ।
ਸਮੂਹਕ ਸਿਆਣਪ ਇਕੱਠੀ ਕਰਕੇ ਸੋਚਣ ਦੀ ਲੋੜ ਆ। ਮੁਲਕ ਨੂੰ ਬਣਾਇਆ ਕਿਹੋ ਜਿਹਾ ਜਾ ਰਿਹਾ, ਫੁੱਲਾਂ ਦੇ ਗੁਲਦਸਤੇ ਨੂੰ ਭਗਵੀਂ ਚਟਣੀ ਬਣਾਇਆ ਜਾ ਰਿਹਾ, ਉਹਦੇ ਵਿੱਚੋਂ ਆਹ ਸਾਰੀਆਂ ਨੀਤੀਆਂ ਨਿਕਲਦੀਆਂ ਨੇ।
ਹੂੰ
ਪੀਏਯੂ ਵਾਲੀ ਲਾ ਲਓ, ਪੰਜਾਬ ਯੂਨੀਵਰਸਿਟੀ ਵਾਲੀ ਲਾ ਲਓ, ਸਾਰੇ ਮੁਲਕ ਨੂੰ ਇਕਸਾਰ ਬਣਾਉਣ ਦੀ ਗੱਲ, ਇੱਕ ਵਨ ਨੇਸ਼ਨ ਵਨ ਇਲੈਕਸ਼ਨ, ਕਿਹੜਾ ਇਹਨਾਂ ਦਾ ਵਿਰੋਧ ਕਰਦਾ ਜੀ ਮੈਨੂੰ ਇਹ ਦੱਸੋ।
ਜੀ।
ਚੰਡੀਗੜ੍ਹ ਬਾਰੇ ਕੀਤਾ, ਠੀਕ ਆ, ਇੱਕ ਕਦਮ ਪਿੱਛੇ ਹਟੇ ਨੇ, ਪਰ ਪਿੱਛੇ ਹਟਣ ਵੇਲੇ ਜੋ ਵਿਆਖਿਆ ਦਿੱਤੀ ਆ ਉਹ ਉਦੋਂ ਵੀ ਖਤਰਨਾਕ ਆ।
ਹੂੰ
ਕਿਸੇ ਗੱਲ ਤੋਂ ਵੀ ਅਸੀਂ ਹੋਰ ਸੋਚ ਰਹੇ ਹਾਂ, ਹੁਣ ਇਹਨੂੰ ਐ ਹੱਲ ਕਰਾਂਗੇ।
ਇੱਕ ਧਿਰ ਬਣਾ ਲਈ ਵੀ ਚੰਡੀਗੜ੍ਹ ਵਾਲਿਆਂ ਤੋਂ ਰਾਏ ਲਵਾਂਗੇ।
ਹੂੰ।
ਸੋ ਇਸ ਕਰਕੇ ਐਂ ਤਾਂ ਜੇ ਤੁਸੀਂ ਕਹੋਗੇ ਗੁੜਗਾਉਂ ਵਾਲਿਆਂ ਤੋਂ ਰਾਏ ਲੈ ਲਓ ਵੀ ਤੁਹਾਨੂੰ ਕੇਂਦਰੀ ਸ਼ਾਸਿਤ ਪ੍ਰਦੇਸ਼ ਬਣਾਈਏ, ਉਹ ਕਹਿੰਦੇ ਸਾਡੀ ਆਮਦਨ ਤੇ ਸਾਰਾ ਹਰਿਆਣਾ ਪਲਦਾ, ਉਹ ਵੀ ਕਹਿ ਦੇਣਗੇ।
ਹੂੰ। ਹੂੰ।
ਫਿਰ ਬੰਬੇ ਵਾਲਿਆਂ ਤੋਂ ਰਾਏ ਲੈ ਲਓ, ਬੰਬੇ ਕਿੰਨੀ ਆਮਦਨ ਜਨਰੇਟ ਹੁੰਦੀ ਆ, ਉਹਨਾਂ ਨੂੰ ਵੀ ਪਤਾ ਸਾਡੀ ਆਮਦਨ ਸਮੁੱਚੇ ਰਾਜ 'ਚ ਕਿੱਥੇ ਜਾਂਦੀ ਆ, ਹੋਰ ਕਿੱਥੇ ਜਾਂਦੀ ਹੈ।
ਹੂੰ ਜੀ,
ਇਹ ਕੋਈ ਤਰੀਕਾ? ਉਦੋਂ ਭਾਸ਼ਾ ਦੇ ਆਧਾਰ ਤੇ ਰਾਜ ਬਣਾਏ ਜਾਣਗੇ, ਉਹਨਾਂ ਦੇ ਫੈਡਰਲ ਹੱਕ ਹੋਣਗੇ। ਭਗਵੰਤ ਮਾਨ ਕਹਿੰਦਾ ਫੈਡਰਲ ਹੱਕਾਂ ਲਈ ਲੜਾਂਗੇ। ਮੈਂ ਇੱਕ ਫੈਡਰਲ ਹੱਕ ਦੇ ਤੇਰੇ ਕੋਲ ਕਿਹੜਾ? ਇੱਕੋ ਹੱਕ ਆ ਵੀ ਆਪਦੀ ਸਰਕਾਰ ਜੋੜ ਤੋੜ ਸ਼ਾਮ ਦਾਮ ਦੰਡ ਭੇਦ ਨਾਲ ਬਣਾ ਤੇ ਲੁੱਟ। ਰਾਮ ਨਾਮ ਕੀ ਲੂਟ ਹੈ, ਲੂਟ ਸਕੇ ਤਾਂ ਲੂਟ, ਲੁੱਟੂ ਕਸੁੱਟੂ ਵਿੱਚੋਂ ਵਿੱਚ ਲੁੱਟੂ, ਅਰਧਮੋ ਅਰਧਮੀ ਹਾਲਤ ਹੈ ਹੋਇਆ ਤੇ।
ਹੂੰ। ਇਹ ਸਾਰੇ ਮਸਲੇ ਤੇ ਤੁਸੀਂ ਖੁੱਲ੍ਹ ਕੇ ਵਿਚਾਰ ਚਰਚਾ ਕੀਤੀ ਹੈ ਜੀ, ਬਹੁਤ ਬਹੁਤ ਸ਼ੁਕਰੀਆ।
ਸ਼ੁਕਰੀਆ ਜੀ, ਧੰਨਵਾਦ, ਤੁਸੀਂ ਮੌਕਾ ਦਿੱਤਾ ਮੈਨੂੰ ਬੜੇ ਚਿਰ ਬਾਅਦ।
<laughs>